ਹਨਾ, ਕਿੱਲੇ ਦੇ ਵਿੱਚੋਂ ਮੰਨ ਲਓ ਅਸੀਂ ਕਹਿੰਦੇ ਹਾਂ ਜੀ ਅਸੀਂ 1.75 ਲੱਖ ਦੀ ਹਲਦੀ ਕੱਢ ਲੈਂਦੇ ਹਾਂ, 2.75 ਲੱਖ ਦੀ ਹਲਦੀ ਕੱਢ ਲੈਂਦੇ। ਹੁਣ ਇਹ 11 ਮਹੀਨੇ ਦੀ ਫਸਲ ਹੈ। ਇਹ ਹਲਦੀ ਇੱਕੋ ਇੱਕ ਇਹੋ ਜਿਹੀ ਫਸਲ ਜਿੱਥੇ ਮਿਹਨਤ ਕੋਈ ਨਹੀਂ ਹੈਗੀ। ਇੱਕ ਵਾਰ ਤੁਸੀਂ ਹਲਦੀ ਲਾਤੀ, ਹੁਣ ਵੀ ਤੁਸੀਂ ਸਾਡਾ ਹਲਦੀ ਵਾਲਾ ਖੇਤ ਜਿਹੜਾ ਆ ਉਹ ਸਾਡਾ ਵਿਹਲਾ ਪਿਆ।
ਹੂੰ
ਵੀ ਇਹ ਹਲਦੀ ਤੇ ਹਰ ਇੱਕ ਰਸੋਈ ਦੀ ਉਹ 12 ਮਹੀਨੇ ਲੋੜ ਰਹਿੰਦੀ ਹੈ। ਸੋ ਇਹ ਵੀ ਤੁਹਾਨੂੰ ਕੋਈ ਸੀਜ਼ਨ ਉਡੀਕਣ ਦੀ ਲੋੜ ਹੈ, 12 ਮਹੀਨੇ ਲੋੜ ਰਹਿਣੀ ਰਹਿਣੀ ਹੈ ਤੁਹਾਨੂੰ, ਹਨਾ, ਤੇ ਇਹ 'ਚ ਚੰਗੇ ਪੈਸੇ ਕਮਾ ਸਕਦੇ ਹੋ।
ਹੂੰ
ਹਲਦੀ ਹੋ ਗਈ, ਲਸਣ ਹੋ ਗਿਆ, ਪਿਆਜ਼ ਹੋ ਗਿਆ ਤੇ ਅਰਬੀ ਹੋ ਗਈ। ਇਹ ਫਸਲਾਂ ਐਸੀਆਂ ਨੇ ਭਾਜੀ, ਇਹ ਪਾਰਸ਼ਲ ਸ਼ੇਡ ਦੀਆਂ ਫਸਲਾਂ ਨੇ ਵੀ ਅੱਧੀ ਧੁੱਪ ਤੇ ਅੱਧੀ ਛਾਂ ਦੇ ਵਿੱਚ ਬਹੁਤ ਸੋਹਣੀਆਂ ਹੁੰਦੀਆਂ ਨੇ। ਇੱਕ ਤੇ ਸਾਡੇ ਕੋਲ ਨੀਲੀ ਹਲਦੀ ਜਿਹਨੂੰ ਆਪਾਂ ਕਹਿ ਦਿੰਦੇ ਬਲੂ, ਇਹ ਬੇਸਿਕਲੀ ਵੈਸੇ ਹੁੰਦੀ ਇਹ ਜਾਮਨੀ ਜੀ, ਇਹਨੂੰ ਕਹਿੰਦੇ ਆਪਾਂ ਕਾਲੀ ਹਲਦੀ ਸਾਡੇ ਨਾਰਮਲੀ ਇੱਥੇ। ਦਾਰੂ ਹਲਦੀ ਵੀ ਆਪਣੇ ਕਹਿ ਦਿੰਦੇ ਆ ਜ਼ਿਆਦਾਤਰ ਇਹਨੂੰ ਪਿੰਡਾਂ 'ਚ ਮੇਰੇ ਹਿਸਾਬ ਨਾਲ। ਤੇ ਬਾਕੀ ਜਿਹੜੀ ਆਹ ਆ ਤੇ ਨਾਰਮਲ ਸਾਡੇ ਕੋਲ ਦੇਸੀ ਹੈ ਜਿਹੜੀ।
ਹੂੰ
ਇਹ ਦੋ ਕੁ ਤਰ੍ਹਾਂ ਦੀ ਹਲਦੀ ਅਸੀਂ ਕਹਿੰਦੇ, ਇਹਦਾ ਹਾਲੇ ਅਸੀਂ ਬੀਜ ਤਿਆਰ ਕਰ ਰਹੇ ਹਾਂ, ਕਨਾਲ ਕੁ ਦਾ ਸਾਡੇ ਕੋਲ ਹੋਇਆ। ਦੂਜੀ ਬਾਜ਼ਾਰ ਵਾਲੀ ਹਲਦੀ ਨਾਲ ਤੇ ਇਹ ਹਲਦੀ ਦਾ ਤੁਹਾਨੂੰ ਮੈਂ ਕਹਿੰਦਾ ਜ਼ਮੀਨ ਅਸਮਾਨ ਦਾ ਫਰਕ ਲੱਗੂ, ਹਨਾ। ਪਹਿਲੀ ਗੱਲ ਤੇ ਸਾਨੂੰ ਪਿਓਰ ਮਿਲਦੀ ਨਹੀਂ, ਜੇ ਕਿਤੇ ਮਿਲ ਵੀ ਜਾਵੇ, ਜਿਸ ਤਰ੍ਹਾਂ ਹਨਾ ਮੰਨ ਲਓ ਵੀ ਪਾਊਡਰ ਉਹਦਾ, ਜੇ ਆਪਾਂ ਕਈ ਹੁਣ ਕਈ ਲੋਕ ਸਾਡੇ ਇਸ ਤਰ੍ਹਾਂ ਸੋਚਦੇ ਵੀ ਯਾਰ ਪਾਊਡਰ 'ਚ ਹੀ ਮਿਲਾਵਟ ਹੈ, ਹੁਣ ਇਹ 'ਚ ਗੰਢੀ 'ਚ ਕਿਹੜੀ ਮਿਲਾਵਟ ਹੋਊਗੀ, ਹੁਣ ਇਹਦੇ ਵਿੱਚ ਵੀ ਮਿਲਾਵਟਾਂ ਹੋਣ ਲੱਗ ਪਈਆਂ।
ਹੂੰ ਹੂੰ
ਸੋਚਦੇ ਨੇ ਆਪਾਂ ਪੰਸਾਰੀ ਤੋਂ ਲੈ ਕੇ ਆਪ ਪੀ ਲੈਂਦੇ ਹਾਂ ਭਾਈ ਉਹ ਚੰਗੀ ਹੈ। ਹੁਣ ਇਹਦੇ ਉੱਤੇ ਵੀ ਮੈਨੂੰ ਲੱਗਦਾ ਵੀ ਇਹ ਤੇ ਡਾਇਆ ਡੂਇਆ ਐਸੀ ਪਾਈ ਜਾਂਦੀ ਹੈ, ਜਾਂ ਜਿਹੜੀ ਕੋਈ ਕਲਰ ਇਹੋ ਜਿਹੇ ਇਹਦੇ ਉੱਤੇ ਛਿੜਕੇ ਜਾਂਦੇ ਨੇ ਉਹਨੂੰ ਪਾਲਿਸ਼ ਕਰਕੇ ਵੀ ਉਹ ਜਦੋਂ ਆਪਾਂ ਕੀ ਕਰਦੇ ਹਾਂ, ਉਹਨੂੰ ਪ੍ਰੋਸੈਸ ਕਰਦੇ ਹਾਂ, ਸਭ ਤੋਂ ਵੱਡਾ ਮੈਨੂੰ ਲੱਗਦਾ ਕੈਂਸਰ ਦਾ, ਇਹ ਕੈਂਸਰ ਨੂੰ ਖਤਮ ਕਰਨ ਵਾਲੀ ਚੀਜ਼ ਹੈ ਤੇ ਇਹ ਤੋਂ ਕੈਂਸਰ ਹੋਣ ਲੱਗ ਗਈ ਹੁਣ, ਇਹ ਚੀਜ਼ਾਂ ਹੋਣ ਲੱਗ ਗਈਆਂ, ਕਿਉਂਕਿ ਜਦੋਂ ਇਹੋ ਜਿਹੇ ਮਤਲਬ ਕਿ ਕਲਰ ਇਹਦੇ ਵਿੱਚ ਮਿਕਸ ਕਰ ਦਿੱਤੇ ਜਾਂਦੇ ਨੇ, ਲੈਡ ਕਲਰ ਜਿਹੜੇ ਨੇ।
ਹੂੰ ਹੂੰ। ਹਲਦੀ ਦਾ ਪਰ ਸਭ ਤੋਂ ਗੱਲ ਹੁੰਦੀ ਬੀਜ ਦੀ,
ਹਾਂਜੀ,
ਇਹ ਸ਼ੁਰੂਆਤ ਕਿਵੇਂ ਕੀਤੀ ਸੀ? ਹੂੰ
ਤੇ ਉਹਦੇ ਵਿੱਚ ਆਪਣੇ ਕੋਲ ਮਤਲਬ ਕਿ ਹਲਦੀ ਆ ਜਾਂਦੀ ਹੈ ਹਨਾ, ਜਾਂ ਜਿਸ ਤਰ੍ਹਾਂ ਇਹ ਸਾਡੀ ਮੇਨ ਚੀਜ਼ ਹੈ ਵੀ ਇਹ ਅਸੀਂ ਯੂਜ਼ ਕਰਦੇ ਕਰਦੇ ਹਾਂ, ਕੋਈ ਵੀ ਸਬਜ਼ੀ ਬਣਾਉਣੀ ਹੋਵੇ ਸਾਨੂੰ ਹਲਦੀ ਪਾਉਣੀ ਪੈਂਦੀ ਹੈ।
ਹੂੰ।
ਅਸੀਂ ਰਿਸਰਚ ਸੈਂਟਰ ਵੀ ਤਾਂ ਨਾ ਰੱਖਿਆ ਵੀ ਅਸੀਂ ਕੋਈ ਨਾ ਕੋਈ ਨਵੀਂ ਚੀਜ਼ ਅਸੀਂ ਕਾਢ ਮੰਨ ਲਓ ਜਾਂ ਨਵੀਂ ਨਵੀਂ ਕੋਈ ਚੀਜ਼ ਲਾ ਕੇ ਦੇਖਦੇ ਰਹਿੰਦੇ ਹਾਂ। ਉਦੋਂ ਅਸੀਂ ਹਲਦੀ ਦੀ ਕੋਸ਼ਿਸ਼ ਕੀਤੀ ਹੈ ਵੀ ਔਰਗੈਨਿਕ, ਕਿਉਂਕਿ ਜਿਹੜੀ ਬਾਜ਼ਾਰਾਂ ਦੇ ਵਿੱਚ ਅਸੀਂ ਹਲਦੀ ਆਮ ਦੇਖਦੇ ਹਾਂ, ਹੁਣ ਉਹਦੇ ਵਿੱਚ ਇਕੱਲੀ ਇਹ ਨਹੀਂ ਹੋ ਸਕਦਾ ਵੀ ਹਾਂ ਵੀ ਤੁਸੀਂ ਜੇ ਪਾਊਡਰ 'ਚ ਮਿਲਾਵਟ ਨਹੀਂ ਇਕੱਲੀ ਹੁੰਦੀ। ਬਾਹਰੋਂ ਅਸੀਂ ਮੁੱਲ 'ਚੋਂ ਹਲਦੀ ਲੈਣੀ ਹੈ, ਅਸੀਂ ਆਪ ਆਪਣੇ ਜਿੰਨੇ ਲੰਗਰ 'ਚ ਯੂਜ਼ ਕਰਨ ਵਾਸਤੇ ਕਿੱਲਾ ਅਸੀਂ ਇੱਕ ਹਲਦੀ ਦਾ ਲਾਉਂਦੇ ਹਾਂ ਤੇ ਉਹਦੇ ਵਿੱਚ ਸਾਰੀ ਅਸੀਂ ਆਰਗੈਨਿਕਲੀ ਗਰੋ ਕਰਕੇ ਪਹਿਲੇ ਤੇ ਆਪਣੀ ਅੱਖੀਂ, ਫਿਰ ਅਸੀਂ ਆਪ ਪ੍ਰੋਸੈਸ ਕਰਕੇ ਲੈ ਕੇ ਆਉਂਦੇ ਹਾਂ।
ਜੇ ਆਪਾਂ ਇਹਦੀ ਮਾਰਕੀਟਿੰਗ ਪੱਖ ਰੱਖੀਏ, ਇੱਕ ਕਿੱਲੇ ਚੋਂ ਸਾਰੇ ਸਾਲ ਦਾ ਪਲਾਨ, ਹਲਦੀ ਦੇ ਨਾਲ ਨਾਲ ਤੁਸੀਂ ਹੋਰ ਵੀ ਕੁਝ ਬੀਜ ਲੈਂਦੇ ਹੋਵੋਗੇ ਉਹਦੇ ਨਾਲ, ਉਹਦਾ ਕੀ ਸਿਸਟਮ ਰਹਿੰਦਾ ਗਾ?
ਹਾਂਜੀ ਹਾਂਜੀ। ਜਿਸ ਤਰ੍ਹਾਂ ਹਲਦੀ ਦੇ ਵਿੱਚ ਨਾ ਇਸ ਤਰ੍ਹਾਂ ਹੈ, ਪਹਿਲੀ ਗੱਲ ਤੇ ਇਹ ਹੈ ਵੀ ਜਿਹੜਾ ਬੰਦਾ ਹਲਦੀ ਦੀ ਖੇਤੀ ਕਰਨ ਲੱਗਾ ਅੱਜ ਦੇ ਟਾਈਮ ਦੇ ਵਿੱਚ।
ਸਤਿ ਸ੍ਰੀ ਅਕਾਲ। ਅਸੀਂ ਭਗਤ ਪੂਰਨ ਜੀ ਦੇ ਖੇਤਾਂ ਵਿੱਚ ਪਹੁੰਚੇ ਹੋਏ ਹਾਂ। ਭਗਤ ਪੂਰਨ ਸਿੰਘ Organic Farm ਤੇ ਨੋ ਬਜਟ farm. ਕੁਦਰਤੀ ਖੇਤੀ ਦਾ ਕਨਸੈਪਟ ਕੀ ਹੁੰਦਾ ਹੈ, ਉੱਤਮ ਖੇਤੀ ਕੀ ਹੁੰਦੀ ਹੈ, ਇਹਨਾਂ ਖੇਤਾਂ 'ਚ ਜਾ ਕੇ ਪਤਾ ਚੱਲਦਾ ਹੈ। ਇਹ ਤੁਸੀਂ ਹਲਦੀ ਦੇਖ ਰਹੇ ਹੋ, ਹਲਦੀ ਇੱਕ ਨਹੀਂ ਹੋਰ ਪ੍ਰਕਾਰ ਦੀ ਵੀ ਹਲਦੀ ਹੈਗੀ ਹੈ। ਪਿੰਗਲਵਾੜੇ ਦੇ ਸੇਵਾਦਾਰ ਇਸ ਆਰਗੈਨਿਕ ਖੇਤੀ ਨੂੰ ਆਪਣੀ ਜ਼ਿੰਦਗੀ ਵਾਂਗ ਪਿਆਰ ਕਰਦੇ ਨੇ। ਮੇਰੇ ਨਾਲ ਗੌਰਵਦੀਪ ਹੈ, ਜਿਹੜਾ 24 ਘੰਟੇ ਇਹਨਾਂ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ ਹੈ। ਹਲਦੀ ਬਾਰੇ ਲੈਣੇ ਜਾਣਕਾਰੀ ਗੌਰਵਦੀਪ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਲਦੀ ਦਾ ਪਹਿਲਾਂ ਸਭ ਤੋਂ ਗੱਲ ਹੁੰਦੀ ਬੀਜ ਦੀ,
ਹਾਂਜੀ,
ਇਹ ਸ਼ੁਰੂਆਤ ਕਿਵੇਂ ਕੀਤੀ ਸੀ?
ਇਹ ਜੀ ਸਭ ਤੋਂ ਪਹਿਲਾਂ ਤਾਂ ਅਸੀਂ ਨਾ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਸੰਸਥਾ ਦੇ ਵਿੱਚ ਮਤਲਬ ਕਿ ਸਾਡੀਆਂ ਡੇਲੀ ਯੂਜ਼ ਹੁੰਦੀਆਂ ਨੇ, ਆਪਾਂ ਆਮ ਆਪਣੇ ਰਸੋਈਆਂ ਦੇ ਵਿੱਚ ਗੱਲ ਕਰਦੇ ਹਾਂ ਹਨਾ, ਵੀ ਜਿਹੜੀਆਂ ਸਾਡੀਆਂ ਮੇਨ ਨੇ ਤੇ ਉਹਦੇ ਵਿੱਚ ਆਪਣੇ ਕੋਲ ਮਤਲਬ ਕਿ ਹਲਦੀ ਆ ਜਾਂਦੀ ਹੈ ਹਨਾ, ਜਾਂ ਜਿਸ ਤਰ੍ਹਾਂ ਇਹ ਸਾਡੀ ਮੇਨ ਚੀਜ਼ ਹੈ ਵੀ ਇਹ ਅਸੀਂ ਯੂਜ਼ ਕਰਦੇ ਕਰਦੇ ਹਾਂ, ਕੋਈ ਵੀ ਸਬਜ਼ੀ ਬਣਾਉਣੀ ਹੋਵੇ ਸਾਨੂੰ ਹਲਦੀ ਪਾਉਣੀ ਪੈਂਦੀ ਹੈ।
ਜੀ, ਹੂੰ ਹੂੰ ਜੀ।
ਤੇ ਉਹਦੇ ਵਿੱਚ ਸਾਡੇ ਕੋਲ ਤੁਹਾਨੂੰ ਦੱਸਿਆ ਇਸ ਤਰ੍ਹਾਂ ਪਹਿਲਾਂ ਇਹ ਕੋਸ਼ਿਸ਼ ਕੀਤੀ ਵੀ ਜਿੰਨੀਆਂ ਕੁ ਅਸੀਂ ਚੀਜ਼ਾਂ ਆਪਣੀਆਂ ਆਰਗੈਨਿਕਲੀ ਇੱਥੇ ਗਰੋਥ ਕਰਕੇ ਅਸੀਂ ਵਰਤ ਸਕਦੇ ਹਾਂ, ਅਸੀਂ ਵਰਤਦੇ ਹਾਂ। ਉਹਦੇ ਵਿੱਚ ਹਲਦੀ ਇੱਕ ਆ ਜਾਂਦੀ ਹੈ। ਤੇ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਨਾ ਬੀ ਆਪਣਾ ਲੈ ਕੇ ਆਰਗੈਨਿਕ ਕਿਸੇ ਵੀਰ ਕੋਲੋਂ, ਤੇ ਉਦੋਂ ਅਸੀਂ ਥੋੜ੍ਹਾ ਜਿਹਾ ਅਸੀਂ ਅੱਧਾ ਕੁ ਕਿੱਲਾ ਸ਼ੁਰੂ ਕੀਤੀ ਸੀਗੀ।
ਕਿੰਨੇ ਸਾਲ ਪਹਿਲਾਂ?
ਅੱਜ ਤੋਂ ਮੇਰੇ ਹਿਸਾਬ ਨਾਲ ਜਦੋਂ ਅਸੀਂ farm ਬਣਾਇਆ 3-4 ਸਾਲ ਬਾਅਦ ਹੀ ਸ਼ੁਰੂ ਕਰਤੀ। ਮੇਰੇ ਦੋਸਤ 2010 ਤੋਂ ਅਸੀਂ ਸ਼ੁਰੂ ਸ਼ਾਇਦ ਕਰਦੇ ਹਾਂ ਹਲਦੀ ਦੀ ਖੇਤੀ, ਕਿਉਂਕਿ ਹਾਂ ਮਤਲਬ ਕਿ ਸ਼ੁਰੂ ਚ ਦੇ ਵਿੱਚ ਅਸੀਂ ਇਕੱਠੀ ਨਹੀਂ ਸੀ ਉਦੋਂ ਕੀਤੀ।
15 ਸਾਲ ਹੋ ਗਏ।
ਪਹਿਲਾਂ ਅਸੀਂ ਜ਼ਿਆਦਾ ਕਣਕ ਝੋਨਾ ਹੀ ਲਾਉਂਦੇ ਹੁੰਦੇ ਸੀਗੇ।
ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਜਿਸ ਤਰ੍ਹਾਂ ਅਸੀਂ ਸਬਜ਼ੀਆਂ ਵੱਲ ਆਏ, ਜਿਸ ਤਰ੍ਹਾਂ ਗੰਨੇ ਕਮਾਦ ਵੱਲ ਆਏ ਅਸੀਂ, ਜਾਂ ਅਸੀਂ ਹਲਦੀ ਵੱਲ ਆਏ ਹਾਂ ਹਨਾ, ਵੀ ਥੋੜ੍ਹੀ ਥੋੜ੍ਹੀ ਮਤਲਬ ਕਿ ਅਸੀਂ ਜਦੋਂ ਹੁਣ ਵੀ ਅਸੀਂ ਕੋਈ ਚੀਜ਼ਾਂ ਐਸੀਆਂ ਹੁੰਦੀਆਂ ਹੌਲੀ ਹੌਲੀ ਕਰਕੇ ਅਸੀਂ ਉਹ ਚੀਜ਼ਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਜਿਸ ਤਰ੍ਹਾਂ ਪਿਛਲੇ ਸਾਲ ਅਸੀਂ ਅਲਸੀ ਲਾ ਕੇ ਦੇਖੀ ਸੀਗੀ ਹਨਾ, ਜਾਂ ਜਿੱਦਾਂ ਥੋੜ੍ਹੀਆਂ ਦਾਲਾਂ ਅਸੀਂ ਹਰ ਹਰ ਲਾ ਕੇ ਦੇਖੀ ਸੀਗੀ ਐਤਕਾਂ, ਤੇ ਕੁਝ ਕੁਝ ਨਵੀਆਂ ਨਵੀਆਂ ਚੀਜ਼ਾਂ, ਜਾਂ ਇੱਕ ਸਾਲ ਅਸੀਂ ਇਸ ਨਰਮਾ ਵੀ ਆਪਣੇ ਲਾ ਕੇ ਦੇਖਿਆ ਹੋਇਆ, ਸਾਡਾ ਇਲਾਕਾ ਨਹੀਂ ਹੈਗਾ ਨਰਮੇ ਦਾ, ਅਸੀਂ ਫਿਰ ਵੀ ਕੋਸ਼ਿਸ਼ ਕੀਤੀ ਵੀ ਇੱਥੇ ਨਰਮਾ ਉਗਾ ਕੇ ਦੇਖਣ, ਹਜੇ ਵੀ ਸਾਡੇ ਕੋਲ ਪਿਆ। ਤੇ ਇਹੋ ਜਿਹੀਆਂ ਅਸੀਂ ਕੋਸ਼ਿਸ਼ਾਂ ਕਰਦੇ ਰਹਿੰਦੇ ਹਾਂ ਵੀ ਜਿਹੜੀਆਂ ਸਾਡੇ ਕੋਲ ਚੀਜ਼ਾਂ ਇੱਥੇ ਮਤਲਬ ਕਿ ਐਕਸਪੈਰੀਮੈਂਟ ਦੇ ਤੌਰ ਤੇ ਅਸੀਂ ਰਿਸਰਚ ਸੈਂਟਰ ਵੀ ਤਾਂ ਨਾ ਰੱਖਿਆ ਵੀ ਅਸੀਂ ਕੋਈ ਨਾ ਕੋਈ ਨਵੀਂ ਚੀਜ਼ ਅਸੀਂ ਕਾਢ ਮੰਨ ਲਓ ਜਾਂ ਨਵੀਂ ਨਵੀਂ ਕੋਈ ਚੀਜ਼ ਲਾ ਕੇ ਦੇਖਦੇ ਰਹਿੰਦੇ ਹਾਂ। ਤੇ ਉਹ ਹਲਦੀ ਉਹਨਾਂ ਦੇ ਵਿੱਚੋਂ ਇੱਕ ਹੀ ਹੈ। ਉਦੋਂ ਅਸੀਂ ਹਲਦੀ ਦੀ ਕੋਸ਼ਿਸ਼ ਕੀਤੀ ਹੈ ਵੀ ਆਰਗੈਨਿਕ, ਕਿਉਂਕਿ ਜਿਹੜੀ ਬਾਜ਼ਾਰਾਂ ਦੇ ਵਿੱਚ ਅਸੀਂ ਹਲਦੀ ਆਮ ਦੇਖਦੇ ਹਾਂ, ਹੁਣ ਉਹਦੇ ਵਿੱਚ ਇਕੱਲੀ ਇਹ ਨਹੀਂ ਹੋ ਸਕਦਾ ਵੀ ਹਾਂ ਵੀ ਤੁਸੀਂ ਜੇ ਪਾਊਡਰ 'ਚ ਮਿਲਾਵਟ ਨਹੀਂ ਇਕੱਲੀ ਹੁੰਦੀ ਹਨਾ।
ਹੂੰ
ਪਹਿਲੀ ਗੱਲ ਤੇ ਸਾਨੂੰ ਪਿਓਰ ਮਿਲਦੀ ਨਹੀਂ, ਜੇ ਕਿਤੇ ਮਿਲ ਵੀ ਜਾਵੇ, ਜਿਸ ਤਰ੍ਹਾਂ ਹਨਾ ਮੰਨ ਲਓ ਵੀ ਪਾਊਡਰ ਉਹਦਾ, ਜੇ ਆਪਾਂ ਕਈ ਹੁਣ ਕਈ ਲੋਕ ਸਾਡੇ ਇਸ ਤਰ੍ਹਾਂ ਸੋਚਦੇ ਵੀ ਯਾਰ ਪਾਊਡਰ 'ਚ ਹੀ ਮਿਲਾਵਟ ਹੈ, ਹੁਣ ਇਹ 'ਚ ਗੰਢੀ 'ਚ ਕਿਹੜੀ ਮਿਲਾਵਟ ਹੋਊਗੀ।
ਹੂੰ ਹੂੰ
ਹੁਣ ਇਹਦੇ ਵਿੱਚ ਵੀ ਮਿਲਾਵਟਾਂ ਹੋਣ ਲੱਗ ਪਈਆਂ। ਹੁਣ ਇਹਦੇ ਵਿੱਚ ਕੀ ਕਰਨ ਲੱਗ ਗਏ, ਜਿਸ ਤਰ੍ਹਾਂ ਹੁਣ ਇਹ ਆਪਾਂ ਜਦੋਂ ਇਹ ਇਹਨੂੰ ਹਲਦੀ ਨੂੰ ਪ੍ਰੋਸੈਸ ਕਰਦੇ ਹਾਂ ਨਾ, ਇਹਦੀ ਛਿੱਲ ਲਾ ਕੇ ਇਹਨੂੰ ਪਾਲਿਸ਼ ਕਰਦੇ ਨੇ। ਜਿਸ ਤਰ੍ਹਾਂ ਆਮ ਤੁਸੀਂ ਪੰਸਾਰੀ ਦੇ ਆਪਾਂ ਆਮ ਦੇਖਦੇ ਹਾਂ, ਉੱਥੇ ਗੰਢੀਆਂ ਜਿਹੀਆਂ ਹੁੰਦੀਆਂ, ਕਈ ਹੁਣ ਸਾਡੇ ਲੋਕੀ ਸੋਚਦੇ ਨੇ ਆਪਾਂ ਪੰਸਾਰੀ ਤੋਂ ਲੈ ਕੇ ਆਪ ਪੀਹ ਲੈਂਦੇ ਹਾਂ ਭਾਈ ਉਹ ਚੰਗੀ ਹੈ। ਹੁਣ ਇਹਦੇ ਉੱਤੇ ਵੀ ਮੈਨੂੰ ਲੱਗਦਾ ਵੀ ਇਹ ਤੇ ਡਾਇਆ ਡੋਇਆ ਐਸੀ ਪਾਈ ਜਾਂਦੀ ਹੈ, ਜਾਂ ਜਿਹੜੀ ਕੋਈ ਕਲਰ ਇਹੋ ਜਿਹੇ ਤੇ ਇਹਦੇ ਉੱਤੇ ਛਿੜਕੇ ਜਾਂਦੇ ਨੇ ਉਹਨੂੰ ਪਾਲਿਸ਼ ਕਰਕੇ, ਵੀ ਉਹ ਜਦੋਂ ਆਪਾਂ ਕੀ ਕਰਦੇ ਹਾਂ ਉਹਨੂੰ ਪ੍ਰੋਸੈਸ ਕਰਦੇ ਹਾਂ, ਤੇ ਉਹ ਮੈਨੂੰ ਲੱਗਦਾ ਵੀ ਉਹ ਸਾਡੇ ਪਾਊਡਰ ਦੇ ਵਿੱਚ ਆ ਜਾਂਦੀਆਂ ਨੇ।
ਹੂੰ
ਤੇ ਉਹ ਸਭ ਤੋਂ ਵੱਡਾ ਮੈਨੂੰ ਲੱਗਦਾ ਕੈਂਸਰ ਦਾ, ਇਹ ਕੈਂਸਰ ਨੂੰ ਖਤਮ ਕਰਨ ਵਾਲੀ ਚੀਜ਼ ਹੈ ਤੇ ਇਹ ਤੋਂ ਕੈਂਸਰ ਹੋਣ ਲੱਗ ਗਈ ਹੁਣ, ਇਹ ਚੀਜ਼ਾਂ ਹੋਣ ਲੱਗ ਗਈਆਂ।
ਹੂੰ
ਕਿਉਂਕਿ ਜਦੋਂ ਇਹੋ ਜਿਹੇ ਮਤਲਬ ਕਿ ਕਲਰ ਇਹਦੇ ਵਿੱਚ ਮਿਕਸ ਕਰ ਦਿੱਤੇ ਜਾਂਦੇ ਨੇ, ਲੈਡ ਕਲਰ ਜਿਹੜੇ ਨੇ ਹਨਾ, ਜਾਂ ਤੁਸੀਂ ਜ਼ਿਆਦਾ ਇਹਦੇ ਵਿੱਚ ਜਿਸ ਤਰ੍ਹਾਂ ਪੀਲੇ ਰੰਗ ਜ਼ਿਆਦਾ ਮਿਕਸ ਕੀਤੇ ਜਾਂ ਚੌਲਾਂ ਦੀਆਂ ਕਣੀਆਂ ਬਰੀਕ ਕਰਕੇ ਉਹਨੂੰ ਪੀਲਾ ਰੰਗ ਕਰਕੇ ਇਹਦੇ ਵਿੱਚ ਪਾ ਦਿੱਤਾ, ਮਿਲਾਵਟ ਕਰ ਦਿੱਤੀ ਜਾਂਦੀ ਹੈ। ਉਹ ਚੀਜ਼ਾਂ ਤੇ ਹੈ ਹੀ ਹੈ ਨੇ। ਹੁਣ ਇਹਨਾਂ ਗੰਢੀਆਂ ਦੇ ਉੱਤੇ ਵੀ ਉਹਨਾਂ ਨੇ ਇਹ ਚੀਜ਼ਾਂ ਛਿੜਕਣੀਆਂ ਸ਼ੁਰੂ ਕਰ ਦਿੱਤੀ, ਜਿਹਦੀ ਕੋਟਿੰਗ ਹੋ ਜਾਂਦੀ ਹੈ ਉੱਤੇ ਆਟੋਮੈਟਿਕ ਹੀ, ਹੁਣ ਛਿੜਕ ਦਿੰਦੇ ਨੇ ਉਹਦੇ ਉੱਤੇ ਹਨਾ, ਤੇ ਕੋਟਿੰਗ ਹੋ ਜਾਂਦੀ ਹੈ ਤੇ ਉਹਦੇ ਵਿੱਚ ਕੀ ਹੁੰਦਾ ਮੁੜ ਕੇ ਉਹ ਕੈਂਸਰ ਦਾ ਕੋਜ਼ ਬਣਦੇ ਨੇ, ਜਦ ਕਿ ਇਹ ਚੀਜ਼ਾਂ ਕੈਂਸਰ ਖਤਮ ਕਰਨ ਵਾਸਤੇ ਹੁੰਦੀਆਂ ਨੇ ਸਾਡੇ ਕੋਲ।
ਹੂੰ ਜੀ ਜੀ ਜੀ। ਹੂੰ
ਤੇ ਤਾਂ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਆਪ ਜਿਹੜੀ ਬਾਹਰੋਂ ਅਸੀਂ ਮੁੱਲ ਜੋ ਹਲਦੀ ਲੈਣੀ ਹੈ, ਅਸੀਂ ਆਪ ਆਪਣੇ ਜਿੰਨੇ ਲੰਗਰ 'ਚ ਯੂਜ਼ ਕਰਨ ਵਾਸਤੇ ਕਿੱਲਾ ਅਸੀਂ ਇੱਕ ਹਲਦੀ ਦਾ ਲਾਉਂਦੇ ਹਾਂ ਤੇ ਉਹਦੇ ਵਿੱਚ ਸਾਰੀ ਅਸੀਂ ਆਰਗੈਨਿਕਲੀ ਗਰੋ ਕਰਕੇ ਪਹਿਲੇ ਤੇ ਆਪਣੀ ਅੱਖੀਂ, ਫਿਰ ਅਸੀਂ ਆਪ ਪ੍ਰੋਸੈਸ ਕਰਕੇ ਲੈ ਕੇ ਆਉਂਦੇ ਹਾਂ। ਦੂਜੀ ਬਾਜ਼ਾਰ ਵਾਲੀ ਹਲਦੀ ਨਾਲ ਤੇ ਇਹ ਹਲਦੀ ਦਾ ਤੁਹਾਨੂੰ ਮੈਂ ਕਹਿੰਦਾ ਜ਼ਮੀਨ ਅਸਮਾਨ ਦਾ ਫਰਕ ਲੱਗੂਗਾ।
ਚਲੋ, ਤੁਸੀਂ ਤਾਂ ਹਲਦੀ ਵੇਚਦੇ ਨਹੀਂ ਹੈਗੇ, ਤੁਸੀਂ ਤਾਂ ਜਿਹੜੀਆਂ ਪਿੰਗਲਵਾੜੇ ਵਿੱਚ ਲੱਖਾਂ ਜ਼ਿੰਦਗੀਆਂ ਪਲ ਰਹੀਆਂ ਨੇ, ਜ਼ਿੰਦਗੀ ਬਸਰ ਕਰ ਰਹੇ ਨੇ, ਤੁਸੀਂ ਤਾਂ ਉਹਨਾਂ ਲਈ ਤਿਆਰ ਕਰਦੇ ਹੋ।
ਹਾਂਜੀ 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 ਬਿਲਕੁਲ।
ਜੇ ਆਪਾਂ ਇਹਦੀ ਮਾਰਕੀਟਿੰਗ ਪੱਖ ਰੱਖੀਏ, ਇੱਕ ਕਿੱਲੇ ਚੋਂ ਸਾਰੇ ਸਾਲ ਦਾ ਪਲਾਨ, ਹਲਦੀ ਦੇ ਨਾਲ ਨਾਲ ਤੁਸੀਂ ਹੋਰ ਵੀ ਕੁਝ ਬੀਜ ਲੈਂਦੇ ਹੋਵੋਗੇ ਉਹਦੇ ਨਾਲ, ਉਹਦਾ ਕੀ ਸਿਸਟਮ ਰਹਿੰਦਾ ਹੈਗਾ?
ਹਾਂਜੀ ਹਾਂਜੀ। ਜਿਸ ਤਰ੍ਹਾਂ ਹਲਦੀ ਦੇ ਵਿੱਚ ਨਾ ਇਸ ਤਰ੍ਹਾਂ ਹੈ, ਪਹਿਲੀ ਗੱਲ ਤੇ ਇਹ ਹੈ ਵੀ ਜਿਹੜਾ ਬੰਦਾ ਹਲਦੀ ਦੀ ਖੇਤੀ ਕਰਨ ਲੱਗਾ ਅੱਜ ਦੇ ਟਾਈਮ ਦੇ ਵਿੱਚ, ਹੁਣ ਬਹੁਤ ਸਾਰੇ ਲੋਕ ਜਿਸ ਤਰ੍ਹਾਂ ਆਪਾਂ ਹੁਣ ਅਸੀਂ ਗੱਲ ਕਰਦੇ ਹਾਂ ਯਾਰ ਵੀ ਹਨਾ, ਕਿੱਲੇ ਦੇ ਵਿੱਚੋਂ ਮੰਨ ਲਓ ਅਸੀਂ ਕਹਿੰਦੇ ਹਾਂ ਜੀ ਅਸੀਂ 1.75 ਲੱਖ ਦੀ ਹਲਦੀ ਕੱਢ ਲੈਂਦੇ ਹਾਂ, 2.75 ਲੱਖ ਦੀ ਹਲਦੀ ਕੱਢ ਲੈਂਦੇ ਹਾਂ। ਹੁਣ ਇਹ 11 ਮਹੀਨੇ ਦੀ ਫਸਲ ਹੈ। ਇਹ ਹਲਦੀ ਇੱਕੋ ਇੱਕ ਇਹੋ ਜਿਹੀ ਫਸਲ ਜਿੱਥੇ ਮਿਹਨਤ ਕੋਈ ਨਹੀਂ ਹੈਗੀ। ਇੱਕ ਵਾਰ ਤੁਸੀਂ ਹਲਦੀ ਲਾਤੀ, ਹੁਣ ਵੀ ਤੁਸੀਂ ਸਾਡਾ ਹਲਦੀ ਵਾਲਾ ਖੇਤ ਜਿਹੜਾ ਆ ਉਹ ਸਾਡਾ ਵਿਹਲਾ ਪਿਆ।
ਹੂੰ
ਉਹਦਾ ਕਾਰਨ ਕੀ ਹੈ ਵੀ ਹਲਦੀ ਜਿਹੜੀ ਹੁੰਦੀ ਹੈ ਨਾ, ਇਹਦਾ ਹੁਣ ਮੌਸਮ ਅੱਗੇ ਪਿੱਛੇ ਹੋ ਸਕਦਾ, ਜਿਹੜਾ ਤਰ੍ਹਾਂ ਨਾਰਮਲੀ ਜਿਹੜਾ ਇਹਦਾ ਸੀਜ਼ਨ ਮੰਨ ਕੇ ਚੱਲਦੇ ਆ ਵੀ 15 ਮਾਰਚ ਨੂੰ ਪੁੱਟ ਕੇ 15 ਅਪ੍ਰੈਲ ਨੂੰ ਫੇਰ ਲੱਗ ਜਾਂਦੀ ਹੈ, ਹੈਨਾ।
ਜੀ। ਹੂੰ
ਤੇ ਇਹਦੇ ਵਿੱਚ ਇਹ ਹੁੰਦਾ, ਹਾਂ ਮੌਸਮ ਦੇ ਹਿਸਾਬ ਨਾਲ ਕਿਸੇ ਵੇਲੇ ਪਹਿਲਾਂ ਵੀ ਪੁੱਟ ਲੈਂਦੇ ਆਪਾਂ, ਕਿਸੇ ਵੇਲੇ ਪਹਿਲਾਂ ਪੱਕ ਜਾਂਦੀ ਹੈ ਹਨਾ, ਕਿਸੇ ਵੇਲੇ ਜਲਦੀ ਲਾ ਦੇਣੀ ਪੈਣੀ, ਕਿਉਂਕਿ ਜੇ ਪਹਿਲਾਂ ਪੱਟੀ ਤੇ ਪਹਿਲੇ ਲਾਉਣੀ ਵੀ ਪਊਗੀ। ਤੇ ਮੌਸਮ ਦੇ ਹਿਸਾਬ ਨਾਲ ਕਿਸੇ ਵੇਲੇ ਹੇਰ ਫੇਰ ਹੋ ਜਾਂਦੀ ਹੈ ਵੀ ਕਣਕਾਂ ਦੀ ਵਾਢੀ ਕਿਸੇ ਵੇਲੇ ਛੇਤੀ ਹੋ ਜਾਂਦੀ, ਕਿਸੇ ਲੇਟ ਵੀ ਹੋ ਜਾਂਦੀ।
ਹੂੰ
ਪਹਿਲਾਂ ਇਹ ਹੁੰਦਾ ਸੀਗਾ ਵੀ ਹਾਂ ਲੋਕ ਉਦੋਂ ਕਹਿੰਦੇ ਸੀਗੇ ਵੀ ਜਿਸ ਤਰ੍ਹਾਂ ਹੁਣ ਪੁਰਾਣੇ ਅਖਾਣ ਮਸ਼ਹੂਰ ਸੀਗੇ ਵੀ ਜਿਸ ਤਰ੍ਹਾਂ ਆਈ ਬਸੰਤ ਤੇ ਪਾਲਾ ਡੰਤ ਹਨਾ, ਵੀ ਜਦ ਲੋਹੜੀ ਚੱਲ ਜਾਂਦੀ ਉਹ ਤੋਂ ਬਾਅਦ ਠੰਡ, ਲੋਹੜੀ ਬਾਅਦ ਨਾਲ ਲੋਕਾਂ ਦੇ ਠੰਡ ਚੱਲ ਗਈ। ਹੁਣ ਤੇ ਸਾਡੇ ਹੁਣ ਇਹ ਮੈਂ ਕਹਿੰਦਾ ਹੁਣ ਤੇ ਉਹ ਗੱਲਾਂ ਰਹਿ ਹੀ ਨਹੀਂ ਗਈਆਂ।
ਹੂੰ
ਹੁਣ ਤੇ ਕਿਸੇ ਵੇਲੇ ਇਸ ਤਰ੍ਹਾਂ ਹੁੰਦਾ ਹੈ ਵੀ ਸਾਡੇ ਕੋਲ ਜਨਵਰੀ ਤੋਂ ਬਾਅਦ ਹੀ ਠੰਡ ਸ਼ੁਰੂ ਹੁੰਦੀ ਹੈ। ਜਨਵਰੀ ਤੱਕ ਤੇ ਹੁਣ ਐਤਕੀ ਸਾਡੇ ਦਸੰਬਰ ਤੱਕ ਵੀ ਧੁੰਦਾਂ ਨਹੀਂ ਸੀ ਹੈਗੀਆਂ, ਸਾਡੇ ਜਨਵਰੀ ਤੋਂ ਬਾਅਦ ਥੋੜ੍ਹੀ ਜਿਹੀ ਠੰਡ ਪੈਣੀ ਸ਼ੁਰੂ ਹੋਈ ਹੈ।
ਹੂੰ
ਹੁਣ ਕਿਸੇ ਵੇਲੇ ਇਸ ਤਰ੍ਹਾਂ ਹੁੰਦਾ ਸਾਡਾ ਸਾਉਣ ਸੁੱਕਾ ਲੰਘ ਜਾਂਦਾ, ਭਾਦੋ ਚ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਨੇ।
ਹੂੰ
ਹੁਣ ਉਹ ਪਹਿਲੇ ਵਾਲੀਆਂ ਗੱਲਾਂ ਜਾਂ ਉਹ ਅਖਾਣ ਉਹ ਸਾਡੇ ਮੈਨੂੰ ਲੱਗਦਾ ਵੀ ਸੱਚ ਨਹੀਂ ਹੋ ਰਹੇ, ਜਾਂ ਪਤਾ ਨਹੀਂ ਕੀ ਗੱਲ, ਸਾਡਾ ਹੀ ਕਸੂਰ ਹੈਗਾ ਉਹਦੇ ਵਿੱਚ ਕੁਛ ਨਾ ਕੁਛ, ਤੇ ਉਹ ਗੱਲਾਂ ਨਹੀਂ ਹੈਗੀਆਂ ਜੇ ਅਸੀਂ ਉਹ ਗੱਲਾਂ ਕਰੀਏ।
ਹੂੰ
ਤੇ ਟਾਈਮਿੰਗ ਦੀ ਜੇ ਮੈਂ ਤੁਹਾਨੂੰ ਗੱਲ ਕਰਾਂ, ਉਸ ਤਰ੍ਹਾਂ ਦੇ ਟਾਈਮ ਇਹਦਾ 15 ਮਾਰਚ ਤੋਂ ਤੇ 15 ਅਪ੍ਰੈਲ ਨੂੰ ਫੇਰ ਦੁਬਾਰਾ ਲੱਗ ਜਾਂਦੀ, 11 ਮਹੀਨੇ ਦੀ ਫਸਲ ਹੈ ਇਹ। ਤੇ ਕਈ ਹੁਣ ਬਹੁਤ ਸਾਰੇ ਲੋਕ ਇਹ ਕਰਦੇ ਜੀ ਵੀ 2-2 ਸਾਲ ਵੀ ਰੱਖ ਲੈਂਦੇ ਨੇ ਜਾਂ 3-3 ਸਾਲ ਵੀ। ਕਈ ਹੁਣ ਸਾਨੂੰ ਆ ਕੇ ਵੀ ਕਹਿੰਦੇ ਨੇ ਵੀ ਜੇ 2 ਸਾਲ ਹੋ ਗਏ ਜੀ ਅਸੀਂ ਪੁੱਟ ਲਈਏ ਕਿ ਨਾ ਪੁੱਟੀਏ। ਤੇ ਸਾਨੂੰ ਤੇ ਲੱਗਦਾ ਹੁੰਦਾ ਵੀ ਜੇ ਜਿਹੜੀ ਫਸਲ ਆਪਣੇ ਮੂੰਹੋਂ ਬੋਲ ਪੈਂਦੀ ਮੈਂ ਪੱਕ ਗਈ ਆ, ਇਹ 10 ਮਹੀਨੇ 8-9 ਮਹੀਨੇ ਬਾਅਦ ਆਪਣੇ ਪੱਤੇ ਸੁੱਟਣੇ ਸ਼ੁਰੂ ਕਰ ਦਿੰਦੀ ਹੈ ਵੀ ਮੈਂ ਪੱਕ ਗਈ ਹਨਾ।
ਹੂੰ
ਫਿਰ ਜਦੋਂ ਫਸਲ ਆਪਣੇ ਮੂੰਹੋਂ ਬੋਲਦੀ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਉਹਦੇ ਪਿੱਛੇ ਕੋਈ ਕੁਐਸਚਨ ਰਹਿ ਜਾਂਦਾ ਵੀ ਆਪਾਂ ਕਦੋਂ ਪੁੱਟਣੀ ਕਦੋਂ ਨਹੀਂ। ਤੇ ਫਿਰ ਜਿਹਦੀ ਮਾਰਕੀਟਿੰਗ ਦੀ ਗੱਲ ਕਰੀਏ ਤਾਂ ਹੁਣ ਜੇ ਅਸੀਂ ਗੱਲ ਕਰਦੇ ਹਾਂ ਜੀ ਇਹ ਕਿੱਲੇ ਚੋਂ 1.75 ਲੱਖ ਦੀ ਹਲਦੀ ਨਿਕਲਦੀ ਹੈ। ਹੁਣ 1.75 ਲੱਖ ਦੀ ਨਿਕਲਦੀ ਹੈ ਜ਼ਰੂਰ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਹੁਣ ਇਹਦੇ 'ਚ ਇਹ ਹੈ ਵੀ ਜੇ ਬੰਦੇ ਨੇ ਕਿਸੇ ਨੇ ਕਿੱਲੇ ਦੀ ਲਾ ਕੇ ਸਾਡੇ ਵੱਲ ਦੇਖ ਕੇ ਲਾਵੇ ਕਿੱਲਾ, ਉਹਨੂੰ ਪਹਿਲੇ ਕਿਸੇ ਨਾਲ ਟਾਈ ਅਪ ਕਰਨਾ ਚਾਹੀਦਾ, ਜਾਂ ਵੀ ਉਹ ਜਾਂ ਤੇ ਕਿਸੇ ਮੰਡੀ ਨਾਲ ਟਾਈ ਅਪ ਰੱਖੇ ਜਾਂ ਕਿਸੇ ਦੁਕਾਨਦਾਰ ਨਾਲ ਜਾਂ ਕੋਈ ਐਸਾ ਜਿਹੜਾ ਵੱਡਾ ਖਪਤਕਾਰ ਹੈਗਾ ਜਿਹਨੂੰ ਲੋੜ ਹੋਵੇ ਹਲਦੀ ਦੀ, ਉਹ ਬੰਦੇ ਦੀ 2 ਲੱਖ ਦੀ ਵੀ ਹੋ ਸਕਦੀ ਹੈ, 3 3.5 ਲੱਖ ਦੀ ਵੀ ਹੋ ਸਕਦੀ ਹੈ, ਜਿਹੋ ਜਿਹੀ ਉਹ ਮਿਹਨਤ ਕਰੂਗਾ ਕਿੱਲੇ ਚੋਂ।
ਹੂੰ ਕਿੱਲੇ ਚੋਂ।
ਹਾਂ, ਉਹਦੇ 'ਚ ਇਹ ਵੀ ਉਹਦੀ ਜਿਹੋ ਜਿਹੀ ਉਹ ਬੰਦਾ ਮਿਹਨਤ ਕਰੂਗਾ, ਕਿਉਂਕਿ ਇਹ ਆਰਗੈਨਿਕ ਹੈ। ਇਹਨੂੰ ਨਾ ਰੈਸਪੀ ਆਫ ਗੋਲਡ, ਖਰਾ ਸੋਨਾ ਕਹਿੰਦੇ ਨੇ ਬਾਹਰ, ਵੀ ਜਿਹੜੀ ਆਰਗੈਨਿਕ ਹਲਦੀ ਹੈ ਇਹ 'ਚ ਤੁਸੀਂ ਚੰਗੇ ਪੈਸੇ ਕਮਾ ਸਕਦੇ ਹੋ।
ਹੂੰ
ਵੀ ਇਹ ਹਲਦੀ ਤੇ ਹਰ ਇੱਕ ਰਸੋਈ ਦੀ ਉਹ 12 ਮਹੀਨੇ ਲੋੜ ਰਹਿੰਦੀ ਹੈ। ਸੋ ਇਹ ਵੀ ਤੁਹਾਨੂੰ ਕੋਈ ਸੀਜ਼ਨ ਉਡੀਕਣ ਦੀ ਲੋੜ ਹੈ, 12 ਮਹੀਨੇ ਲੋੜ ਰਹਿਣੀ ਰਹਿਣੀ ਹੈ ਤੁਹਾਨੂੰ, ਹਨਾ, ਤੇ ਇਹ 'ਚ ਚੰਗੇ ਪੈਸੇ ਕਮਾ ਸਕਦੇ ਹੋ।
ਹੂੰ
ਜੇ ਤੁਸੀਂ ਨੇ ਕਿਸੇ ਨੇ ਇੱਕ 'ਚ ਕਿੱਲਿਆਂ ਦੇ ਕਿੱਲੇ ਲਾਉਣੀ, ਮਾਰਕੀਟਿੰਗ ਦੀ ਗੱਲ ਹੈ, ਤਾਂ ਤੁਹਾਨੂੰ ਪਹਿਲੇ ਕਿਸੇ ਨਾਲ ਗੱਲ ਕਰਨੀ ਪਊਗੀ ਵੀ ਕੋਈ ਚੰਗਾ ਖਪਤਕਾਰ ਹੋਊਗਾ ਜਿਹੜੇ ਕਿੱਲਿਆਂ ਦੇ ਹਲਦੀ ਕਿੱਲਿਆਂ ਦੇ ਕਿੱਲੇ ਲਵੇ ਤੁਹਾਡੇ ਕੋਲ।
ਹੂੰ
ਜੇ ਤੁਸੀਂ ਉਹ ਚੀਜ਼ਾਂ ਨਹੀਂ ਚਾਹੁੰਦੇ, ਤੁਸੀਂ ਮਿਹਨਤ ਵੀ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਇੰਨੇ ਕੁ ਉਦਮੀ ਹੋਣੇ ਚਾਹੀਦੇ ਹੋ, ਤੁਸੀਂ ਇਹਦੀ ਆਪ ਪ੍ਰੋਸੈਸਿੰਗ ਕਰਕੇ ਆਪ ਖੁਦ ਵੇਚੋ, ਖੁਦ ਪ੍ਰੋਸੈਸ ਕਰਕੇ ਵੇਚੋ।
ਹੂੰ
ਉਹਦੇ ਨਾਲ ਪ੍ਰੋਸੈਸ ਕਰਕੇ ਵੇਚਣ ਨਾਲ ਕੀ ਹੋਊਗਾ, ਇੱਕ ਤੇ ਤੁਹਾਨੂੰ ਕਿਸੇ ਤੇ ਡਿਪੈਂਡ ਨਹੀਂ ਰਹਿਣਾ ਪਊਗਾ।
ਹੂੰ
ਹੁਣ ਮੰਨ ਲਓ ਇਹ ਗੰਢੀਆਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਲਦੀ ਜਲਦੀ ਇਹਨੂੰ ਵੇਚ ਦਈਏ, ਵੀ ਸਾਡੇ ਕੋਲ ਅਸੀਂ ਰੱਖਣ ਦਾ ਨਾ ਥਾਂ ਹੋਊਗਾ, ਨਾ ਬੰਦੇ ਕੋਲ ਇੰਨਾ ਸਾਧਨ ਹੋਊਗਾ, ਹਨਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਜਲਦੀ ਵੇਚ ਦਈਏ। ਜੇ ਅਸੀਂ ਸਟੋਰ ਕਰਨਾ ਚਾਹੁੰਦੇ ਹਾਂ, ਇਹ ਇਤਨਾ ਰੱਖਣੀਆਂ ਔਖੀਆਂ ਨੇ, ਇਹਦਾ ਪਾਊਡਰ ਬਣਾ ਕੇ ਰੱਖਣਾ ਸੌਖਾ ਹੈ, ਪ੍ਰੋਸੈਸ ਕਰਕੇ ਰੱਖਣੀ ਸੌਖੀ ਹੈ। ਫਿਰ ਤੁਸੀਂ ਪ੍ਰੋਸੈਸ ਕਰਕੇ ਤੁਸੀਂ ਆਪ ਉਦਮ ਕਰੋ ਵੀ ਆਪ ਉਹਨੂੰ ਦੁਕਾਨ ਤੇ ਜਾ ਕੇ ਵੇਚੋ, ਜਾਂ ਆਪ ਇੱਕ ਛੋਟੀ ਜਿਹੀ ਇੱਕ ਤਰ੍ਹਾਂ ਕਾਟ ਪਾ ਲਓ। ਜਿਸ ਤਰ੍ਹਾਂ ਸਬਜ਼ੀਆਂ ਦੀ ਗੱਲ ਹੁੰਦੀ ਹੈ ਅੱਜ ਦੇ ਟਾਈਮ ਦੇ ਵਿੱਚ ਵੀ ਖੇਤੀ 'ਚ ਸਬਜ਼ੀਆਂ ਦੇ ਪਾਸੇ ਮੁਨਾਫਾ ਕਿਉਂ ਨਹੀਂ ਹੈਗਾ।
ਹੂੰ
ਮੁਨਾਫੇ ਦਾ ਕਾਰਨ ਵੀਰੇ ਇਹੀ ਹੈ ਵੀ ਜਦੋਂ ਆਪਾਂ ਸਬਜ਼ੀਆਂ ਦੀ ਵੀ ਗੱਲ ਕਰਦੇ ਹਾਂ ਨਾ, ਉਹ 'ਚ ਵੀ ਜੇ ਕਿਸਾਨ ਅਸੀਂ ਆਪ ਆਪਣੀ ਸਬਜ਼ੀ ਵੇਚਣੀ ਸ਼ੁਰੂ ਕਰੀਏ ਨਾ, ਉਹਦੇ 'ਚ ਮੁਨਾਫਾ ਜ਼ਿਆਦਾ ਹੈ। ਕਿਉਂਕਿ ਜੇ ਆਪਾਂ ਕਿਸੇ ਰੀਸੇਲਰ ਨੂੰ ਵੇਚਣ ਜਾਵਾਂਗੇ, ਹੁਣ ਸਬਜ਼ੀ ਦੀ ਮਿਹਨਤ ਅਸੀਂ ਕੀਤੀ, ਠੀਕ ਹੈ ਜੀ, ਕੱਦੂ ਮੰਨ ਲਓ ਮੈਂ ਕਿਸੇ ਨੂੰ 10, ਮੈਂ ਕੱਦੂ ਆਪਣਾ ਉਗਾਏ ਨੇ, ਮੈਂ ਕਿਸੇ ਨੂੰ ਵੇਚਣ ਗਿਆ, ਮੰਨ ਲਓ ਉਹਨੇ ਮੈਨੂੰ 10 ਰੁਪਏ ਦਿੱਤੇ, ਉਹਨੇ 15 ਗਾਂ ਜਿਹੜੇ ਜਿਹਨੇ ਰੇਹੜੀ ਫੜੀ ਤੇ ਵੇਚਣੀ, ਉਹਨੇ 15 ਰੁਪਏ ਉਹਨੂੰ ਵੇਚੇ, ਰੇਹੜੀ ਫੜੀ ਵਾਲੇ ਨੇ ਫਿਰ 5 ਰੁਪਏ ਆਪਣੇ ਕੱਢ ਕੇ ਉਹਨੇ ਉਹੀ ਕੱਦੂ 20 ਦਾ ਦੇਣਾ।
ਹੂੰ
ਹੁਣ ਮੈਂ ਫਿਰ ਦੁਬਾਰਾ 20 ਦਾ ਲੈਣ ਜਾਣਾ, 10 10 ਕਮਾ ਕੇ ਉਹ 'ਚੋਂ ਮੈਂ ਜਾਣਾ ਫਿਰ ਰੇਹੜੀ ਵਾਲੇ ਕੋਲ ਹੀ ਆ।
ਹੂੰ
ਉਹ ਤਾਂ ਉਤੋਂ ਚੰਗਾ ਇਹ ਕਿਉਂ ਨਹੀਂ ਵੀ ਮੈਂ 10 ਰੁਪਏ ਨਾਲੇ ਮੁਨਾਫਾ ਵੀ ਆਪ ਕਮਾਵਾਂ, ਨਾਲੇ ਘਰ ਜੋਗੀ ਸਬਜ਼ੀ ਵੀ ਆਪਣੀ ਰੱਖ ਲਾਂ। ਸੋ ਇਹ ਚੀਜ਼ਾਂ ਨੇ ਵੀ ਜਦੋਂ ਇਹਦੀ ਮਾਰਕੀਟਿੰਗ ਦੀ ਗੱਲ ਹੈ, ਜੇ ਤੇ ਤੁਸੀਂ ਆਪ ਕਰੋਗੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਵੀ ਤੁਸੀਂ ਆਪ ਪ੍ਰੋਸੈਸਿੰਗ ਕਰਕੇ ਤੁਸੀਂ ਆਪ ਖੁਦ ਵੇਚੋ, ਜਿਹੜਾ ਮੁਨਾਫਾ ਕਿਸੇ ਨੇ ਕਮਾਉਣਾ ਤੁਸੀਂ ਕਮਾਓ। ਤੇ ਜੇ ਤੁਸੀਂ ਠੀਕ ਹੈ ਤੁਸੀਂ ਕਿਸੇ ਨੂੰ ਦੇਣਾ ਚਾਹੁੰਦੇ ਹੋ, ਫਿਰ ਪਹਿਲੇ ਕਿਸੇ ਨਾਲ ਗੱਲ ਕਰਕੇ ਰੱਖੋ ਵੀ ਕਿੱਲਿਆਂ ਦੇ ਕਿੱਲੇ ਹਲਦੀ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਹੁਣ ਇਹ ਤੇ ਮੈਂ ਕਹਿੰਦਾ ਵੀ ਜੇ ਇੱਕ ਕਨਾਲ ਹਲਦੀ ਕਿਸੇ ਨੇ ਪਹਿਲੇ ਕੀ ਕਰਦੇ ਹੁੰਦੇ ਸੀਗੇ ਬਜ਼ੁਰਗ ਵੀ ਜੇ ਘਰ ਖਾਣ ਦੀ ਹਲਦੀ ਲਾਉਣਾ, ਖੂਹ ਦੇ ਦੁਆਲੇ ਨਾ ਥੋੜਾ ਜਿਹਾ ਥਾਂ ਛੱਡ ਲੈਣਾ ਆਪਣਾ, ਜਿਹੜਾ ਜਿੱਥੇ ਇੱਥੇ ਸ਼ੋਰਾ ਹੁੰਦਾ ਸੀ ਪਾਸਾ, ਪਹਿਲੇ ਮੋਟਰਾਂ ਤੇ ਆਮ ਸਾਡੇ ਰੁੱਖ ਲੱਗੇ ਹੁੰਦੇ ਸੀਗੇ, ਉਹਨਾਂ ਮੋਟਰਾਂ ਦੇ ਦੁਆਲੇ ਦੁਆਲੇ ਜਾਂ ਨਾ ਲਸਣ ਲਾ ਲੈਣਾ ਉੱਥੇ, ਜਾਂ ਪਿਆਜ਼ ਲਾ ਲੈਣੇ, ਜਾਂ ਹਲਦੀ ਲਾ ਲੈਣੀ, ਵੀ ਜਿੱਥੇ ਥਾਂ ਸ਼ੋਰਾ ਹੁੰਦਾ ਸੀਗਾ ਉੱਥੇ ਇਹੋ ਜਿਹੀਆਂ ਚੀਜ਼ਾਂ ਲਾ ਲੈਣੀਆਂ, ਤੇ ਓਨੇ ਹੀ ਨਹੀਂ ਸੀ ਮੁੱਕਦੀ ਹੁੰਦੀ ਇੱਕ ਪਰਿਵਾਰ ਨੂੰ।
ਹੂੰ ਹੂੰ
ਜੇ ਜਿਹਨੇ ਕਿੱਲਾ ਹਲਦੀ ਲਾਣੀ ਹੈ ਉਹਦੀ ਫਿਰ ਮਤਲਬ ਕਿ ਲੋੜ ਵੀ ਓਨੀ ਕੁ ਹੋਣੀ ਚਾਹੀਦੀ ਹੈ। ਉਹਦੇ ਬੰਦਾ ਕੋਈ ਤਾਂ ਲਾਵੇ ਵੀ ਜੇ ਉਹਦੀ ਖਪਤ ਇੰਨੀ ਹੈਗੀ ਹੈ ਜਾਂ ਕਿਸੇ ਖਪਤਕਾਰ ਨੂੰ ਉਹ ਅੱਗੇ ਵੇਚ ਸਕਦਾ ਹੈ। ਠੀਕ ਹੈ ਜੀ।
ਹੂੰ
ਤੇ ਦੂਜੀ ਗੱਲ ਰਹੀ ਇਹਦੇ ਲਾਉਣ ਦੀ, ਇੰਟਰਕ੍ਰੋਪਿੰਗ ਕਰਨ ਦੀ। ਹੁਣ ਇਹ ਜਿਹੜੀ ਨਾ ਹਲਦੀ ਹੋ ਗਈ, ਲਸਣ ਹੋ ਗਿਆ, ਪਿਆਜ਼ ਹੋ ਗਿਆ ਤੇ ਅਰਬੀ ਹੋ ਗਈ, ਇਹ ਫਸਲਾਂ ਐਸੀਆਂ ਨੇ ਭਾਜੀ, ਇਹ ਪਾਰਸ਼ਲ ਸ਼ੇਡ ਦੀਆਂ ਫਸਲਾਂ ਨੇ ਵੀ ਅੱਧੀ ਧੁੱਪ ਤੇ ਅੱਧੀ ਛਾਂ ਦੇ ਵਿੱਚ ਬਹੁਤ ਸੋਹਣੀਆਂ ਹੁੰਦੀਆਂ ਨੇ। ਇਹ ਓਪਨ ਇੰਨੀ ਵਧੀਆ ਨਹੀਂ ਹੁੰਦੀ।
ਜੀ।
ਅਸੀਂ 2 ਸਾਲ ਪਹਿਲਾਂ ਨਾ ਇੱਕ ਕਨਾਲ ਹਲਦੀ ਅਸੀਂ ਓਪਨ ਵੀ ਲਾਈ ਸੀਗੀ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਜਿਹੜਾ ਉਹਦਾ ਤੇ ਜਿਹੜੀ ਸ਼ੋਰੇ ਦੇ ਵਿੱਚ ਲੱਗੀ ਆ ਉਹਨਾਂ ਦੋਵਾਂ ਦਾ ਮਤਲਬ ਕਿ ਡਿਫਰੈਂਸ ਹੈ, ਅੰਤਰ ਦੱਸਣ ਵਾਸਤੇ।
ਸੋ ਜਿਹੜੀ ਹਲਦੀ ਹੈ ਛੋੜੇ ਦੀ ਫਸਲ ਹੈ, ਇਹਦੇ ਨਾਲ ਤੁਸੀਂ ਜਿਸ ਤਰ੍ਹਾਂ ਹੁਣ ਸਾਡੇ ਕੋਲ ਪਾਪੂਲਰ ਹੋ ਗਈ, ਤੁਸੀਂ ਪਾਪੂਲਰ ਦੀ ਇੰਟਰਕ੍ਰੋਪਿੰਗ ਕਰ ਸਕਦੇ ਹੋ।
ਹੂੰ
ਹੁਣ ਪਾਪੂਲਰ ਜਿਹੜਾ ਆ ਭਾਜੀ 5 ਸਾਲਾਂ ਬਾਅਦ ਮੈਨੂੰ ਲੱਗਦਾ ਵੀ ਚੰਗੀ ਕਮਾਈ ਦੇ ਜਾਂਦਾ। ਹੁਣ ਜਿਸ ਤਰ੍ਹਾਂ ਅਸੀਂ ਪਾਪੂਲਰ ਦਾ ਸਾਡੇ ਕੋਲ ਮਾਡਲ ਲੱਗਿਆ ਹੋਇਆ, ਇਹਦੇ ਵਿੱਚ ਭਾਜੀ ਅਸੀਂ ਕੀ ਕਿਸ ਤਰ੍ਹਾਂ ਡਿਜ਼ਾਈਨ ਕੀਤੇ, ਕਿੱਲੇ ਦੇ ਵਿੱਚ ਭਾਜੀ ਮੰਨ ਲਓ ਵੀ ਤੁਸੀਂ ਨਾ ਵੀ ਮਤਲਬ ਕਿ 80 ਪਾਪੂਲਰ ਲਾਉਣੇ ਨੇ ਇਹਦੇ ਵਿੱਚ, ਠੀਕ ਹੈ ਜੀ।
ਹੂੰ ਜੀ।
ਹੁਣ ਕਿੱਲੇ ਦੇ 80 ਲਾ ਤੇ ਤੁਸੀਂ ਪਹਿਲੇ ਕੀ ਕਰਨਾ ਵੀ ਇਹਦੇ ਵਿੱਚ ਨਾ ਡਿਵਾਈਡ ਇਸ ਤਰ੍ਹਾਂ ਕਰਨੇ, ਅੱਧੇ ਅੱਧੇ ਕਰਕੇ ਲਾਉਣੇ ਨੇ, ਠੀਕ ਹੈ ਜੀ।
ਹੂੰ
ਇਹ ਜੋ ਅੱਧੇ ਅੱਧੇ ਕਰਕੇ ਪਾਪੂਲਰ ਲਾਉਣੇ ਨੇ ਤੁਸੀਂ, ਤੇ ਉਹਦੇ ਕਰਨਾ ਵੀ ਅੱਧੇ ਤੁਸੀਂ ਪਹਿਲੀ ਕਿਸ਼ਤ ਉਹਦੀ ਇੱਕ ਪਹਿਲੇ ਸਾਲ ਲਾ ਲੈਣੀ ਹੈ, ਤੇ ਉਹਦੇ ਵਿੱਚੋਂ ਅੱਧੀ ਜਿਹੜੀ ਦੂਜੀ ਕਿਸ਼ਤ ਲਾਉਣੀ ਹੈ ਉਹ ਦੂਜੇ ਸਾਲ, ਇੱਕ ਸਾਲ ਛੱਡ ਕੇ ਦੂਜੇ ਸਾਲ ਫੇਰ ਲਾ ਦੇਣੀ ਹੈ। ਉਹ ਜਿੰਨੇ ਨੂੰ ਪਹਿਲੇ ਤਿਆਰ ਹੋਣੇ ਉਹਨਾਂ ਨੂੰ ਦੂਜੇ ਫੇਰ ਤਿਆਰ ਹੋ ਜਾਂਦੇ ਨੇ। ਹੁਣ ਫਰਜ਼ ਕਰੋ ਮੈਂ ਛੋਟੀ ਜਿਹੀ ਐਗਜ਼ਾਮਪਲ ਦਵਾਂ ਜੀ, ਕਿੱਲੇ ਦੇ ਵਿੱਚ ਤੁਸੀਂ ਮੰਨ ਲਓ ਵੀ 180 ਪਾਪੂਲਰ ਲਾਏ, ਪਹਿਲੇ ਸਾਲ ਤੁਸੀਂ 90 ਲਾ ਲੈਣੇ, ਮੰਨ ਲਓ ਵੀ 30 ਫੁੱਟ ਦੇ ਉੱਤੇ, ਠੀਕ ਹੈ ਜੀ।
ਹੂੰ
ਪਹਿਲੇ ਸਾਲ ਤੁਸੀਂ ਇਹ 30 ਫੁੱਟ ਦੇ ਉੱਤੇ 90 ਲਾ ਤੇ ਤੁਸੀਂ ਇਹ ਇੱਕ ਸਾਲ ਬਾਅਦ ਉਹਦੇ ਵਿਚਕਾਰ ਫੇਰ ਉਹਦੇ ਤੁਸੀਂ 90 ਹੋਰ ਲਾ ਦੇਣੇ ਨੇ, ਮੰਨ ਲਓ 15 ਫੁੱਟ ਦੇ ਉੱਤੇ। ਜਿੰਨੇ ਨੂੰ ਪਹਿਲੇ ਤੁਹਾਡੇ 2 ਸਾਲ ਦੇ ਹੋਣੇ ਨੇ, ਪਿਛਲੇ 4 ਸਾਲ ਦੇ ਹੋ ਜਾਣੇ ਨੇ, ਠੀਕ ਹੈ ਜੀ।
ਹੂੰ
ਤੁਹਾਡੀ ਜਿੰਨੇ ਜੋ ਤੁਸੀਂ ਪਹਿਲੇ ਪੁੱਟੀ ਜਾਣੇ ਨੇ ਜਿਹੜੇ 4 ਸਾਲ ਦੇ ਹੋ ਗਏ, ਉਹਦੀ ਥਾਂ ਉਹਦੇ 90 ਫੇਰ ਲਾਤੇ, ਮਗਰਲੇ ਫੇਰ ਜਿਹੜੇ ਪਿੱਛੇ 2 ਸਾਲ ਦੇ ਉਹ ਫੇਰ 4 ਸਾਲ ਦੇ ਹੋਣੇ ਨੇ। ਤੁਹਾਡੀ ਇਹ 'ਚ ਹਲਦੀ ਵੀ ਤੁਹਾਡਾ ਸ਼ੋਰਾ ਵੀ ਬਰਕਰਾਰ ਰਹੂਗਾ, ਤੁਹਾਡੇ ਪਾਪੂਲਰ ਵੀ ਵਿਕੀ ਜਾਣਗੇ।
ਜੀ ਜੀ ਜੀ।
ਹੁਣ 90 ਜੇ ਤੁਸੀਂ ਬੂਟੇ ਦਾ ਵੀ ਹੋਣਾ ਤਾਂ ਪਾਪੂਲਰ ਦਾ ਵੀ ਇਤਨਾ ਆ ਵੀ ਜੇ ਤੁਹਾਨੂੰ ਅੱਜ ਦੇ ਟਾਈਮ 'ਚ ਘੱਟੋ ਘੱਟ ਰੇਟ ਵੀ ਲਾ ਕੇ ਚੱਲੋ ਤਾਂ ਵੀ 1500 ਨੂੰ 1600 ਨੂੰ ਵਧੀਆ ਪਾਪੂਲਰ ਭਾਜੀ ਵਿਕਦਾ, ਘੱਟੋ ਘੱਟ ਰੇਟ ਵੀ ਲਾ ਕੇ ਚੱਲੀਏ ਹਨਾ, 1000 1200 1500 ਨੂੰ ਵਧੀਆ ਪਾਪੂਲਰ ਵਿਕਦਾ।
ਹੂੰ
ਜੇ ਇਹ 'ਚ ਮਿਹਨਤ ਕੋਈ ਹੈ ਨਹੀਂ, ਤੁਸੀਂ ਪਾਪੂਲਰ ਲਾ ਕੇ ਛੱਡ ਦੇਣੇ, ਨਾ ਤੁਸੀਂ ਇਹਨੂੰ ਕੋਈ ਗੋਡੀ ਦੇਣੀ, ਨਾ ਕੋਈ ਗੱਲ ਨਾ ਬਾਤ, ਪਾਣੀ ਫਸਲ ਦੇ ਨਾਲ ਪਾਣੀ ਆਈ ਜਾਣਾ, ਤੁਸੀਂ ਲਾ ਕੇ ਛੱਡ ਦਨੇ 5 ਸਾਲੀ ਅੱਬਲ ਤੇ ਚਾਰ ਅੱਬਲ ਤੇ ਜਿਹੜੇ ਹਿਸਾਬ ਨਾਲ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਜੇ ਅਸੀਂ ਦੱਸੀ ਵੀ ਇਹ ਟੈਕਨੀਕ ਇਸ ਤਰ੍ਹਾਂ ਲਾਈ ਹੋਈ ਹੈ, ਉਹ 2 ਹੀ ਸਾਲੀ ਤੁਹਾਡੀ ਜਾਂ ਤੁਸੀਂ 3 ਸਾਲੀ ਮੰਨ ਲਓ ਵੀ ਤੁਹਾਨੂੰ ਫਸਲ ਦੇਈ ਜਾਂਦਾ। 5 ਸਾਲ ਦਾ ਪਾਪੂਲਰ ਜਿਹੜਾ ਵਧੀਆ ਵਿਕਣ ਵਾਲਾ ਪੀਕ ਰੇਟ ਹੁੰਦਾ ਉਹਦਾ, ਚੰਗਾ ਰੇਟ। 5 ਸਾਲਾਂ ਤੋਂ ਬਾਅਦ ਜਿਹੜਾ ਇੱਕ ਤੁਸੀਂ ਲੈ ਜਾਂਦੇ ਹੋ ਉਹ ਤੁਹਾਡਾ ਮੈਨੂੰ ਲੱਗਦਾ ਵੀ ਰੇਟ ਘੱਟ ਹੀ ਹੋਈ ਜਾਂਦਾ, ਕਿਉਂਕਿ ਲੱਕੜ ਪੋਲੀ ਪੈਣੀ ਸ਼ੁਰੂ ਹੋ ਜਾਂਦੀ ਵਿਚਕਾਰ ਹੁੰਦੀ ਹਨਾ।
ਹੂੰ
5 ਸਾਲਾਂ ਤੱਕ ਮੈਨੂੰ ਲੱਗਦਾ ਪਾਪੂਲਰ ਵੀ ਚੰਗਾ ਰੇਟ ਦੇ ਜਾਂਦਾ, ਤੇ ਉਸ ਤੋਂ ਬਾਅਦ ਤੁਹਾਡੀ ਸਾਲ ਦੇ ਸਾਲ ਹਲਦੀ ਨੇ ਕੱਢੀ ਜਾਣੇ। ਮੰਨ ਲਓ ਅਸੀਂ 1.75 ਲੱਖ ਦੀ ਕਹਿੰਦੇ, ਲੱਖ ਰੁਪਏ ਦੀ ਹਲਦੀ ਕਿੱਲੇ 'ਚ ਕਿਤੇ ਨਹੀਂ ਗਈ। ਜੇ ਬੰਦਾ 2 ਕਨਾਲ ਵੀ ਲਾਵੇ ਨਾ, ਇਹਦੇ ਨਾਲ ਕੋਈ ਹੋਰ ਫਸਲ ਹੀ ਲਾਣੀ ਸ਼ੁਰੂ ਕਰ ਦੇ, ਮੰਨ ਲਓ ਜਿਸ ਤਰ੍ਹਾਂ ਹੁਣ ਮੰਨ ਲਓ 2 ਕਨਾਲ ਤੁਸੀਂ ਆਹ ਹਲਦੀ ਲਾਤੀ, 2 ਕਨਾਲ ਨਾਲ ਪਿਆਜ਼ ਲਾਤਾ, 2 ਕਨਾਲ ਨਾਲ ਤੁਸੀਂ ਲਸਣ ਲਾ ਲਓ, ਅਰਬੀ ਲਾ ਲਓ।
ਹੂੰ
ਹੁਣ ਲਸਣ ਹੋ ਗਿਆ, ਪਿਆਜ਼ ਹੋ ਗਿਆ, ਵੀ ਸੌਖਾ ਵਿਕ ਜਾਂਦਾ, ਇਹਨੂੰ ਵੀ ਕੋਈ ਖਾਸ ਤੁਹਾਨੂੰ ਕੋਈ ਖਪਤਕਾਰ ਕੱਪੜ ਮੈਂ ਕੋਈ ਲੱਭਣ ਦੀ ਲੋੜ ਨਹੀਂ।
ਹੂੰ
ਹਲਦੀ ਤੁਸੀਂ ਥੋੜ੍ਹੀ ਲਾਓ 2 ਕਨਾਲ, ਤੁਸੀਂ ਮੈਂ ਕਹਿੰਦਾ ਵੀ ਕਨਾਲ ਦੀ ਤੇ ਪਹਿਲੇ ਰਿਸ਼ਤੇਦਾਰਾਂ 'ਚ ਹੀ ਵੰਡੀ ਜਾਂਦੀ ਹੈ, ਪਹਿਲੀ ਗੱਲ ਤੇ ਇਹੀ ਹੈ ਹਨਾ।
ਹੂੰ।
ਮੈਂ ਬਾਕੀ ਤੁਸੀਂ ਜਿੰਨੀ ਕੁ ਰਹਿ ਗਈ ਪ੍ਰੋਸੈਸ ਕਰਕੇ ਤੁਹਾਨੂੰ ਸੇਲ ਕਰਨੀ ਵੀ ਸੌਖੀ ਹੈ।
ਹਲਦੀ ਦੀ ਫਸਲ ਦੇ ਨਾਲ ਨਾਲ ਕਿਹੜੀਆਂ ਫਸਲਾਂ ਉਗਾ ਲੈਂਦੇ ਹੋਰ?
ਹਲਦੀ ਦੇ ਨਾਲ ਵੀ ਭਾਜੀ, ਹਲਦੀ ਦੇ ਨਾਲ ਤੇ ਨਾ ਪਹਿਲੀ ਗੱਲ ਹਲਦੀ ਲੱਗਦੀ ਹੈ, ਇਹਦੇ ਨਾਲ ਜੇ ਤੁਸੀਂ ਦੂਜੀ ਕੋਈ ਫਸਲ ਲੈਣੀ ਚਾਹੋਗੇ ਫਿਰ ਤੁਹਾਨੂੰ ਦੱਸਿਆ ਸਿਰਫ ਪਾਪੂਲਰ ਹੋ ਸਕਦਾ ਇਹਦੇ ਵਿੱਚ ਵੀ ਇਹਨੂੰ ਸ਼ੋਰਾ ਕਰਨਾ, ਇਹ ਪਾਰਸ਼ਲ ਸ਼ੇਡ ਆ।
ਜਿਵੇਂ ਪਪੂਲਰ ਹੋ ਗਿਆ। ਹੂੰ ਹੂੰ
ਜਦੋਂ ਪਾਪੂਲਰ ਦੇ ਵਿੱਚ ਤੁਸੀਂ ਹਲਦੀ ਲਾਓਗੇ, ਪਾਪੂਲਰ ਦੀ ਧੁੱਪ ਵੀ ਰਹਿਣੀ ਆ ਉਹਦੇ ਵਿੱਚ, ਛਾਂ ਵੀ ਰਹਿਣੀ ਹੈ। ਆਪਾਂ ਪਾਰਸ਼ਲ ਸ਼ੇਡ ਕਹਿੰਦੇ ਤਾਂ ਆ ਵੀ ਅੱਧੀ ਧੁੱਪ ਤੇ ਅੱਧੀ ਛਾਂ ਦੇ ਵਿੱਚ ਹਲਦੀ ਬਹੁਤ ਸੋਹਣੀ ਹੁੰਦੀ ਹੈ।
ਹੂੰ।
ਇਹ ਕਈ ਫਸਲਾਂ ਹੀ ਕੁਝ ਕੁ ਨੇ ਐਸੀਆਂ ਜਿਹੜੀਆਂ ਪਾਰਸ਼ਲ ਸ਼ੇਡ ਦੀਆਂ ਨੇ, ਜਿਸ ਤਰ੍ਹਾਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਲਸਣ ਹੋ ਗਿਆ, ਪਿਆਜ਼ ਹੋ ਗਿਆ ਤੇ ਹਲਦੀ ਹੋ ਗਈ ਜਾਂ ਅਰਬੀ ਹੋ ਗਈ।
ਬੀਜ ਦੀ ਵੀ ਕੋਈ ਵੈਰਾਈਟੀ ਹੈ?
ਇਹ ਬੀਜ ਦੀਆਂ ਭਾਜੀ ਇਹ ਨਾ ਚਾਰ ਕੁ ਤਰ੍ਹਾਂ ਦੀ ਹਲਦੀ ਉਤਰਾ ਆਉਂਦੀ ਹੈ। ਇੱਕ ਤੇ ਇਹ ਚ ਦੇਸੀ ਆਪਾਂ ਹਲਦੀ ਜਿਹੜੀ ਦੇਖ ਲੈਂਦੇ ਹਾਂ, ਆਹ ਹੁਣ ਸਾਡੇ ਕੋਲ ਦੇਸੀ ਹਲਦੀ ਪਈ ਹੋਈ ਜਿਹੜੀ ਆ ਪਹਿਲੇ ਪਿੰਡਾਂ 'ਚ ਆਮ ਲੱਗਦੀ ਹੁੰਦੀ ਸੀਗੀ।
ਜੀ।
ਇੱਕ ਇਹਦੇ ਵਿੱਚ ਜਿਸ ਤਰ੍ਹਾਂ ਚਿੱਟੀ ਹਲਦੀ ਵੀ ਆਉਂਦੀ ਹੈ, ਇੱਕ ਚ ਅੰਬਾ ਹਲਦੀ ਵੀ ਜਿਸ ਤਰ੍ਹਾਂ ਆ ਜਾਂਦੀ ਹੈ, ਇੱਕ ਚ ਕਾਲੀ ਹਲਦੀ ਜਿਸ ਤਰ੍ਹਾਂ ਬਲੂ।
ਹੂੰ
ਹੁਣ ਸਾਡੇ ਕੋਲ ਦੋ ਕੁ ਵੈਰਾਈਟੀਆਂ ਨੇ, ਇੱਕ ਤੇ ਸਾਡੇ ਕੋਲ ਨੀਲੀ ਹਲਦੀ ਜਿਹਨੂੰ ਆਪਾਂ ਕਹਿ ਦਿੰਦੇ ਬਲੂ, ਇਹ ਬੇਸਿਕਲੀ ਵੈਸੇ ਹੁੰਦੀ ਇਹ ਜਾਮਨੀ ਜੀ, ਇਹਨੂੰ ਕਹਿੰਦੇ ਆਪਾਂ ਕਾਲੀ ਹਲਦੀ ਸਾਡੇ ਨਾਰਮਲੀ ਇੱਥੇ।
ਦਾਰੂ ਹਲਦੀ ਵੀ ਆਪਣੇ ਕਹਿ ਦਿੰਦੇ ਆ ਜ਼ਿਆਦਾਤਰ ਇਹਨੂੰ ਪਿੰਡਾਂ 'ਚ ਮੇਰੇ ਹਿਸਾਬ ਨਾਲ। ਤੇ ਬਾਕੀ ਜਿਹੜੀ ਆਹ ਆ ਤੇ ਨਾਰਮਲ ਸਾਡੇ ਕੋਲ ਦੇਸੀ ਹੈ ਜਿਹੜੀ, ਇਹ ਦੋ ਕੁ ਤਰ੍ਹਾਂ ਦੀ ਹਲਦੀ ਅਸੀਂ ਕਹਿੰਦੇ।
ਹੂੰ
ਇਹਦਾ ਹਾਲੇ ਅਸੀਂ ਬੀਜ ਤਿਆਰ ਕਰ ਰਹੇ ਹਾਂ, ਕਨਾਲ ਕੁ ਦਾ ਸਾਡੇ ਕੋਲ ਹੋਇਆ, ਤੇ ਹੌਲੀ ਹੌਲੀ ਕਰਕੇ ਇਹ ਮੈਡੀਸਨ ਦੇ ਤੌਰ ਤੇ ਮੋਸਟਲੀ ਯੂਜ਼ ਹੁੰਦੀ ਹੈ। ਨਾਰਮਲ ਜਿਸ ਤਰ੍ਹਾਂ ਆਪਾਂ ਘਰਾਂ 'ਚ ਯੂਜ਼ ਕਰਦੇ, ਇਸ ਤਰ੍ਹਾਂ ਨਹੀਂ ਯੂਜ਼ ਹੁੰਦੀ। ਇਹ ਡਾਕਟਰ ਦੀ ਸਲਾਹ ਨਾਲ ਹੀ ਆਪਾਂ ਜ਼ਿਆਦਾਤਰ ਲੈਂਦੇ ਹਾਂ। ਤੇ ਆਹ ਤੇ ਸਾਡੀ ਦੇਸੀ ਆ, ਤੇ ਆਹ ਆਪਾਂ ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ ਪਾਊਡਰ ਬਣਾ ਕੇ ਜਾਂ ਕਿਸੇ ਤਰੀਕੇ ਵੀ ਤੁਸੀਂ। ਜਿਸ ਤਰ੍ਹਾਂ ਹੁਣ ਬਾਹਰਲੇ ਦੇਸ਼ਾਂ 'ਚ ਤਕਰੀਬਨ ਉੱਥੇ ਲੋਕ ਕੀ ਕਰਦੇ ਨੇ, ਪਾਊਡਰ ਨਹੀਂ ਬਣਾਉਂਦੇ। ਉਹਨਾਂ ਦੀ ਸੋਚ ਇਹ ਹੈ ਵੀ ਪਾਊਡਰ ਬਣਾਉਣ ਤੱਕ ਇਹਦਾ ਸਾਰਾ ਅਸਰ ਮੁੱਕ ਜਾਂਦਾ।
ਹੂੰ
ਇਹ ਉਹ ਅਦਰਕ ਵਾਂਗੂ ਯੂਜ਼ ਕਰਦੇ ਨੇ, ਜਿਸ ਤਰ੍ਹਾਂ ਆਪਾਂ ਅਦਰਕ ਆਪਾਂ ਚਾਹ ਦੇ ਵਿੱਚ ਪਾ ਕੇ ਉਬਾਲੀ ਜਾਂਦੇ ਹਾਂ, ਉਹ ਦੁੱਧ 'ਚ ਪਾ ਕੇ ਉਬਾਲੀ ਜਾਂਦੇ ਨੇ ਇਹਨੂੰ। ਵੀ ਇਹਦਾ ਅਸਰ ਜਿਹੜਾ ਹੁਣ ਕਿ ਆਪਾਂ ਮੇਨ ਤੇ ਇਹਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਆ, ਉਹ ਕੈਂਸਰ ਵਾਸਤੇ ਆਪਾਂ ਯੂਜ਼ ਕਰਦੇ ਹਾਂ, ਵੀ ਕੈਂਸਰ ਵਾਸਤੇ ਸਭ ਤੋਂ ਵਧੀਆ ਹਲਦੀ।
ਹੂੰ
ਜਾਂ ਕਿਸੇ ਜ਼ਖਮ ਕਦੇ ਹੋਣ ਕਿਸੇ ਦੇ ਜਾਂ ਸੱਟਾਂ ਸੁੱਟਾਂ ਲੱਗੀਆਂ ਤਾਂ ਵੀ ਸਾਡੇ ਕਹਿੰਦੇ ਨੇ ਵੀ ਹਲਦੀ ਪਾ ਕੇ ਦੁੱਧ ਪੀਣਾ ਚਾਹੀਦਾ।
ਹੂੰ
ਜਾਂ ਸਾਡੇ ਕਦੇ ਸਿਆਲ ਦੇ ਵਿੱਚ ਵੀ ਕਹਿੰਦੇ ਨੇ ਵੀ ਮਤਲਬ ਕਿ ਠੰਡਾਂ ਦੇ ਵਿੱਚ ਵੀ ਤਾਂ ਆਪਾਂ ਹਲਦੀ ਪਾ ਕੇ ਦੁੱਧ ਪੀਏ, ਉਹ ਸਿਹਤ ਵਾਸਤੇ ਵੀ ਚੰਗਾ, ਸਾਡੇ ਜਿਹੜਾ ਇਮਿਊਨ ਸਿਸਟਮ ਹੈ ਉਹਨੂੰ ਵੀ ਚੰਗਾ ਆ, ਜਾਂ ਡਾਈਜੈਸਟਿਵ ਸਿਸਟਮ ਨੂੰ ਵੀ ਵਧੀਆ ਰਹਿੰਦੀ ਹੈ। ਸੋ ਇਹਦਾ ਇਹੀ ਬੈਨੀਫਿਟ ਹੈ।
ਹੂੰ
ਤੇ ਬਾਕੀ ਇਹਦੇ ਵਿੱਚ ਜਿਹੜੀਆਂ ਵੈਰਾਈਟੀਆਂ ਮੈਂ ਤੁਹਾਨੂੰ ਦੱਸੀਆਂ ਵੀ ਇੱਕ ਤੇ ਚਿੱਟੀ ਹਲਦੀ ਹੁੰਦੀ ਹੈ ਹਨਾ, ਤੇ ਇੱਕ ਆਪਣੇ ਕੋਲ ਅੰਬਾ ਹਲਦੀ ਆ ਜਾਂਦੀ ਹੈ, ਜਾਂ ਦੇਸੀ ਤੇ ਜਾਂ ਜਿਹੜੀ ਕਾਲੀ ਹਲਦੀ। ਇਹਦੀਆਂ ਚਾਰ ਕੁ ਵੈਰਾਈਟੀਆਂ ਜ਼ਿਆਦਾਤਰ punjab ਦੇ ਵਿੱਚ ਚੱਲਦੀਆਂ ਨੇ, ਹੋਰ ਵੀ ਸ਼ਾਇਦ ਹੋ ਸਕਦੀਆਂ ਨੇ, ਮੇਰੀ ਨੌਲੇਜ ਦੇ ਮੁਤਾਬਿਕ ਇੰਨੀਆਂ ਕੁ ਨੇ।
ਹੂੰ।
ਹਾਂਜੀ
ਤੁਸੀਂ ਤਾਂ ਸਾਰਾ ਪਿੰਗਲਵਾੜੇ ਦੇ ਕੋਲ ਹਿਸਾਬ ਕਿਤਾਬ ਰਹਿੰਦਾ ਹੈ ਨਾ, ਕਿੰਨੇ ਦਾਨ ਆਇਆ, ਕਿੰਨਾ ਲੱਗ ਰਿਹਾ, ਉਹ ਤਾਂ ਔਨਲਾਈਨ ਵੀ ਸਾਰਾ ਕੁਛ ਪਿਆ ਵੈਬਸਾਈਟ ਦੇ ਉੱਤੇ, ਹੈ ਨਾ।
ਹਾਂਜੀ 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 ਹਾਂਜੀ
ਤੁਸੀਂ ਤਾਂ ਅੰਕੜਾ ਇਹ ਕੱਢਿਆ ਹੋਣਾ ਵੀ ਜਦੋਂ ਤੁਸੀਂ ਇੱਕ ਸਮਾਂ ਸੀ ਜਦੋਂ ਸਾਰਾ ਕੁਛ ਬਾਜ਼ਾਰੋਂ ਲੈ ਕੇ ਆਉਣਾ, ਇੱਕ ਇਹ ਸਮਾਂ ਹੈ ਜਦੋਂ ਬਹੁਤ ਚੀਜ਼ਾਂ, ਹਲਦੀ ਹੈ, ਗੁੜ ਹੈ, ਹੈ ਨਾ, ਬਹੁਤ ਚੀਜ਼ਾਂ ਤੁਸੀਂ ਗੰਨਾ ਹੋ ਗਿਆ, ਉਸ ਤੋਂ ਬਾਅਦ ਲਸਣ, ਗੰਢੇ, ਹੋਰ ਚੀਜ਼ਾਂ ਪੈਦਾ ਕਰ ਰਹੇ ਹੋ।
ਹਾਂਜੀ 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 ਹਾਂਜੀ।
ਰਸੋਈ 'ਤੇ ਕੀ ਫਰਕ ਪਿਆ ਚੀਜ਼ਾਂ ਨਾਲ?
ਰਸੋਈ ਤੇ ਭਾਜੀ ਇਹ 'ਚ ਮੈਨੂੰ ਐ ਲੱਗਦਾ ਵੀ ਜਿਹੜੀ ਜੇ ਅਸੀਂ ਮੈਂ ਤੁਹਾਨੂੰ ਖਰਚੇ ਦੀ ਗੱਲ ਕਰਾਂ ਨਾ, ਖਰਚੇ ਦਾ ਸਾਡਾ ਇਕੁਅਲ ਜਿਹਾ ਹੀ ਚੱਲਦਾ ਕੰਮ। ਉਹਦਾ ਕਾਰਨ ਕੀ ਹੈ, ਮੈਨੂੰ ਲੱਗਦਾ ਵੀ ਜਿਉਂ-ਜਿਉਂ ਮੰਨ ਲਓ ਜੇ ਅਸੀਂ ਸੋ ਪੈਦਾਵਾਰ ਵਧਾਉਂਦੇ ਹਾਂ, ਸਾਡੇ ਕੋਲ ਪੇਸ਼ੈਂਟਾਂ ਦੀ ਗਿਣਤੀ ਵੀ ਵੱਧਦੀ ਰਹਿੰਦੀ ਹੈ।
ਹੂੰ।
ਜੇ ਮੈਂ ਕੁਆਂਟੀਟੀ ਦੀ ਗੱਲ ਕਰਾਂ, ਹਾਂ ਹਾਂ,
ਨਹੀਂ, ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ, ਉਹ ਤਾਂ ਮੈਂ ਸਮਝ ਗਿਆ। ਮੈਂ ਪੁੱਛਣਾ ਚਾਹੁੰਦਾ ਸੀ ਕੀ ਮੁੱਲ ਖਰੀਦਣ ਨਾਲੋਂ ਤਾਂ ਖੇਤੀ 'ਚੋਂ ਪੈਦਾ ਕਰਨਾ ਸਹੀ ਰਿਹਾ।
ਮੈਂ ਉਹ ਤੁਹਾਨੂੰ ਗੱਲ ਕਰਦਾ, ਜੇ ਕੁਆਂਟੀਟੀ ਦੀ ਗੱਲ ਕਰੀਏ ਨਾ, ਉਹ ਸਾਡੀ ਉਹ ਸੇਮ ਹੀ ਹੈ। ਜੇ ਕੁਆਲਿਟੀ ਦੀ ਗੱਲ ਕਰੀਏ, ਉਹਦੇ ਵਾਈਜ਼ ਸਾਡਾ ਉਦੋਂ ਪਹਿਲਾਂ ਨਾਲੋਂ ਤੇ ਹੁਣ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ। ਵੀ ਸਾਡੇ ਪੇਸ਼ੈਂਟਾਂ ਦਾ ਵੀ ਤੇ ਜੇ ਜਿਹੜੇ ਸਾਡੇ ਵਰਕਰ ਵੀ ਰਹਿੰਦੇ ਨੇ ਵੀ ਉਹਨਾਂ ਦਾ ਵੀ।
ਹੂੰ
ਵੇਖੋ ਉਹ ਜੇ ਇੰਨਾ ਅਸੀਂ ਚੰਗਾ ਹੁਣ ਅਸੀਂ ਪੈਦਾ ਕਰ ਰਹੇ ਹਾਂ, ਜੇ ਖਾ ਰਹੇ ਨੇ, ਬਹੁਤ ਸਾਰੇ ਪੇਸ਼ੈਂਟ ਸਾਡੇ ਆਏ ਸਾਲ, ਤੁਸੀਂ ਪਿੰਗਲਵਾੜੇ ਦੇ ਪੇਜ ਤੇ ਵੀ ਜਾ ਕੇ ਕਦੇ ਦੇਖ ਸਕਦੇ ਹੋ, ਬਹੁਤ ਸਾਰੇ ਪੇਸ਼ੈਂਟ ਜਿਹੜੇ ਮਤਲਬ ਕਿ ਇਸ ਤਰ੍ਹਾਂ ਹੁੰਦਾ ਵੀ ਆਏ ਸਾਲ ਜਿਸ ਤਰ੍ਹਾਂ 25 25 30 30 ਪੇਸ਼ੈਂਟ ਸਾਡੇ ਰਿਕਵਰ ਹੋ ਕੇ ਇੱਥੋਂ ਜਾਂਦੇ ਨੇ, ਠੀਕ ਹੋ ਕੇ ਵੀ ਚੱਲ ਜਾਂਦੇ ਨੇ।
ਹੂੰ
ਜੇ ਉਹ ਠੀਕ ਹੋ ਕੇ ਜਾਂਦੇ, ਜੇ ਖੁਰਾਕ ਚੰਗੀ ਹੈ ਤਾਂ ਹੀ ਠੀਕ ਹੁੰਦੇ ਨੇ, ਨਹੀਂ ਤੇ ਘਰਾਂ 'ਚ ਰਹਿ ਕੇ ਰਹਿੰਦੇ ਲੋਕ ਕਿਉਂ ਠੀਕ ਹੋ ਜਾਂਦੇ?
ਹੂੰ
ਇਹ ਗੱਲਾਂ ਨੇ ਵੀ ਜਦੋਂ ਤੁਸੀਂ ਇੱਕ ਤੇ ਵਾਤਾਵਰਨ ਚੰਗਾ ਮਿਲ ਜਾਂਦਾ। ਦੇਖੋ ਸਭ ਤੋਂ ਪਹਿਲੇ ਨਾ ਮੈਨੂੰ ਲੱਗਦਾ ਵੀ ਐਨਵਾਇਰਮੈਂਟ ਮਤਲਬ ਕਿ ਉਹਦੇ ਵਾਸਤੇ ਕਾਊਂਟ ਕਰਦਾ, ਫਿਰ ਉਹਦੇ ਉੱਤੇ ਫਿਰ ਚੀਜ਼ਾਂ ਅਸਰ ਕਰਦੀਆਂ, ਕਿਉਂਕਿ ਕੋਈ ਵੀ ਇਲਾਜ ਸਾਡੇ ਦਿਮਾਗ ਤੋਂ ਸ਼ੁਰੂ ਹੁੰਦਾ।
ਹੂੰ
ਜੇ ਸਾਡਾ ਦਿਮਾਗ ਹੀ ਨਹੀਂ ਖੁਸ਼ ਹੈਗਾ ਤੇ ਚੀਜ਼ਾਂ ਵੀ ਉੱਥੇ ਅਸਰ ਨਹੀਂ ਕਰਦੀਆਂ। ਜੇ ਤੁਸੀਂ ਇਹੋ ਜਿਹੇ ਔਰੇ 'ਚ ਆ ਕੇ ਰਹਿਣ ਲੱਗ ਪਓਗੇ ਜਾਂ ਤੁਹਾਨੂੰ ਇਹੋ ਜਿਹੇ ਲੋਕ ਮਿਲਣ ਲੱਗ ਪੈਣਗੇ ਸੰਸਥਾ ਦੇ ਵਿੱਚ ਆ ਕੇ ਜਿਹੜੇ ਮਤਲਬ ਕਿ ਪੋਜ਼ਿਟਿਵ ਗੱਲਾਂ ਹੀ ਹੋਣੀਆਂ ਉੱਥੇ, ਨੈਗੇਟਿਵ ਗੱਲ ਕੋਈ ਨਹੀਂ ਆਉਣੀ, ਹਨਾ।
ਹੂੰ
ਜੇ ਡਾਕਟਰ ਕੋਲ ਆਪਾਂ ਜਾਂਦੇ ਹਾਂ, ਉਹ ਹਮੇਸ਼ਾ ਇਹੀ ਕਹਿੰਦਾ, ਚਾਹੇ ਕਿੱਡੀ ਸੱਟ ਹੋਵੇ, ਕਹਿੰਦਾ ਵੀ ਠੀਕ ਹੈ ਚੰਗਾ ਭਲਾ।
ਵੀ ਕੁਛ ਨਹੀਂ ਹੋਇਆ ਤੈਨੂੰ। ਫਿਰ ਜਾ ਕੇ ਉਸ ਤੋਂ ਬਾਅਦ ਦਵਾਈ ਕੰਮ ਕਰਨੀ ਸ਼ੁਰੂ ਕਰਦੀ ਹੈ। ਜੇ ਉਹ ਜਾਂਦੇ ਕਵੇ ਵੀ ਹੁਣ ਤੇਰਾ ਤੇ ਔਖਾ ਹੀ ਹੈ, ਫਿਰ ਉਹ ਦਵਾਈ ਵੀ ਨਹੀਂ ਉੱਥੇ ਕੰਮ ਕਰਦੀ। ਤੇ ਇਹ ਚੀਜ਼ਾਂ ਨੇ ਵੀ ਇੱਥੇ ਆ ਕੇ ਪਹਿਲੀ ਗੱਲ ਤੇ ਔਰਾ ਹੀ ਕਿਸ ਤਰ੍ਹਾਂ ਦਾ ਬਣਿਆ ਹੋਇਆ ਵੀ ਇੱਥੇ ਆ ਕੇ ਬੰਦਾ ਪਹਿਲੇ ਅੱਧਾ ਠੀਕ ਹੁੰਦਾ, ਬਾਕੀ ਰਹਿੰਦੀ ਖੁੰਦੀ ਕਸਰ ਜਿਹੜਾ ਕਿ ਦਵਾਈਆਂ ਬਾਅਦ ਚੋਂ ਸ਼ੁਰੂ ਕਰਦੀਆਂ ਨੇ ਜਾਂ ਇਹ ਚੀਜ਼ਾਂ ਜਿਹੜੀਆਂ ਪਿਓਰ ਨੇ, ਉਹਨਾਂ ਚੀਜ਼ਾਂ ਕਰਕੇ ਸਾਡੇ ਇੰਨੇ ਇੰਨੇ ਪੇਸ਼ੈਂਟ ਰਿਕਵਰ ਹੋ ਕੇ ਜਾਂਦੇ ਨੇ। ਜਾਂ ਆਏ ਸਾਲ ਤੁਸੀਂ ਦੇਖੋਗੇ 25 25 30 30 ਪੇਸ਼ੈਂਟ ਸਾਡੇ ਜਾਣੇ ਨੇ, ਜਾਂ ਕਿਸੇ ਵੇਲੇ ਮਹੀਨੇ 'ਚ 5 5 10 10 ਇਕੱਠੇ ਵੀ ਚੱਲ ਜਾਂਦੇ ਨੇ। ਤੇ ਉਹ ਇਹਨਾਂ ਚੀਜ਼ਾਂ ਦਾ ਕਾਰਨ ਹੀ ਆ, ਹੋਰ ਇਹ ਮਤਲਬ ਕਿ ਸਾਡੇ ਕੋਲ ਕੋਈ ਚਮਤਕਾਰ ਤੇ ਹੈ ਨਹੀਂ ਜਾਂ ਹਨਾ। ਬਾਕੀ ਇਹ ਵੀ ਚਲੋ ਮਹਾਰਾਜ ਦੀ ਕਿਰਪਾ ਵੀ ਹੁੰਦੀ ਹੈ ਹਰ ਇੱਕ ਚੀਜ਼ ਦੇ ਉੱਤੇ, ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਚੱਲਦਾ, ਪਰ ਉਹਦੀ ਕਿਰਪਾ ਵੀ ਉੱਥੇ ਜੇ ਤੁਸੀਂ ਮਿਹਨਤ ਕਰੋਗੇ ਫੇਰ ਹੈ ਤੇ ਇਹ ਚੀਜ਼ਾਂ ਨੇ ਬਾਕੀ।
ਜੀ। ਜੀ, ਤੁਸੀਂ ਸੁਣਿਆ ਗੌਰਵਦੀਪ ਨੂੰ। ਹਲਦੀ ਦੀ ਫਸਲ ਤੁਸੀਂ ਦੇਖਿਆ ਅਲੱਗ-ਅਲੱਗ ਤਰ੍ਹਾਂ ਦੀ ਹਲਦੀ ਜਿਹੜੀ ਉਹ ਉਗਾਈ ਜਾ ਰਹੀ ਹੈ। ਆਮ ਤੌਰ ਤੇ ਜਿਹੜੇ ਆਰਗੈਨਿਕ ਖੇਤੀ ਕਰਦੇ ਆ ਕਿਸਾਨ, ਉਹ ਅਕਸਰ ਕਹਿੰਦੇ ਨੇ ਕਿ ਸਾਨੂੰ ਆਪਣੀ ਜ਼ਿੰਦਗੀ ਨਾਲ ਖੇਤੀ ਨੂੰ ਜੋੜਨਾ ਹੀ ਪਊਗਾ ਤੇ ਖੇਤੀ ਨਾਲ ਸਾਡੀ ਰਸੋਈ ਨੂੰ ਜੋੜਨ ਦੀ ਲੋੜ ਹੈ, ਤੇ ਜਿਨ੍ਹਾਂ ਨੇ ਜੋੜ ਲਈ ਹੈ ਉਹਨਾਂ ਦੇ ਪਰਿਵਾਰ ਤੰਦਰੁਸਤੀ ਵੱਲ ਵੱਧ ਵੀ ਰਹੇ ਨੇ। ਅਸੀਂ ਦਵਾਈਆਂ ਤੇ ਖਰਚਣ ਦੀ ਬਜਾਏ ਆਪਣੇ ਖੇਤਾਂ ਵੱਲ ਵਧੀਏ, ਇਹੀ ਸਮੇਂ ਦੀ ਲੋੜ ਹੈ। ਬਹੁਤ ਚੰਗੀ ਜਾਣਕਾਰੀ ਹਲਦੀ ਦੀ ਫਸਲ ਨੂੰ ਲੈ ਕੇ ਗੌਰਵਦੀਪ ਨੇ ਦੱਸੀ ਹੈ ਕਿ ਸਭ ਤੋਂ ਜੇ ਕਿਸੇ ਨੇ ਹਲਦੀ ਦਾ ਵਿਚਾਰ ਹੈ ਤਾਂ ਸਭ ਤੋਂ ਪਹਿਲਾਂ ਉਹਨੂੰ ਮੰਡੀਕਰਨ ਬਾਰੇ ਸੋਚਣਾ ਚਾਹੀਦਾ ਹੈ ਕਿ ਉਸ ਪ੍ਰੋਡਕਟ ਨੂੰ ਕਿਵੇਂ ਮੰਡੀ ਤੱਕ, ਲੋਕਾਂ ਤੱਕ ਲੈ ਕੇ ਜਾਇਆ ਜਾ ਸਕਦਾ ਹੈ। ਹਾਂ, ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਕਿਸਾਨ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਉਹ ਚੰਗੀ ਕਮਾਈ ਕਰ ਰਹੇ ਨੇ। ਇਹ ਕਮਾਈ ਦਾ ਸਾਧਨ ਨਹੀਂ ਹੈ, ਇਹ ਤਾਂ ਉਹਨਾਂ ਲਈ ਜ਼ਿੰਦਗੀ ਦੀ ਕਮਾਈ ਹੈ ਜਿਹੜੇ ਲੋਕ ਪਿੰਗਲਵਾੜੇ ਵਿੱਚ ਆ ਕੇ ਰਹਿੰਦੇ ਨੇ, ਤਾਂ ਜਿਹੜੇ ਲੋਕ ਆਪਣੇ ਮਾਂ-ਪਿਓ ਤੋਂ, ਆਪਣਿਆਂ ਤੋਂ ਮੁੱਖ ਮੋੜ ਲੈਂਦੇ ਨੇ, ਉਹ ਪਿੰਗਲਵਾੜੇ ਦੇ ਇਰਦ ਗਿਰਦ ਜਾਂ ਸ੍ਰੀ ਦਰਬਾਰ ਸਾਹਿਬ ਛੱਡ ਜਾਂਦੇ ਨੇ। ਬਹੁਤ ਸਾਰੇ ਲੋਕ, ਹਰ ਰੋਜ਼ ਗਿਣਤੀ ਵੱਧ ਰਹੀ ਹੈ ਲਗਾਤਾਰ, ਉਹਨਾਂ ਦੀ ਜ਼ਿੰਦਗੀ ਸੰਭਾਲਣ ਦੇ ਲਈ ਇਹ ਸਭ ਕੁਝ ਜਿਹੜਾ ਉੱਤਮ ਖੇਤੀ ਦਾ ਸੰਕਲਪ ਹੈ, ਜਿਹੜਾ ਕੁਦਰਤੀ ਖੇਤੀ ਦਾ ਕਨਸੈਪਟ ਹੈ ਜਿਹੜਾ, ਉਹ ਪਿੰਗਲਵਾੜੇ ਵੱਲੋਂ ਚਲਾਇਆ ਜਾ ਰਿਹਾ ਹੈ। ਚੰਗਾ ਲੱਗਿਆ ਤਾਂ ਇਸ ਵੀਡੀਓ ਨੂੰ ਸਾਂਝਾ ਕਰਿਓ, ਜੁੜੇ ਰਹੋ sirlekh ਦੇ ਨਾਲ।